ਬਿੰਦੀ ਸੋਹਾਲੀ ਦੀਆਂ ਅੱਖਾਂ 'ਚ ਪਾਣੀ ਕਦੇ ਨਿਕਲਿਆ? ਪ੍ਰਮਾਤਮਾ ਜੇ ਮੇਰੇ ਕੋਲ ਤੋਂ ਦੂਜਾ ਹੱਥ ਦਿੱਤਾ ਹੁੰਦਾ ਤੇ ਅੱਜ ਬਹੁਤ ਹਸਪੀਟਲ ਇਹੋ ਜਿਹੇ ਆ ਜਿੱਥੇ ਕਹਿੰਦੇ ਵੀ 24 ਘੰਟਿਆਂ ਤੇ ਕੋਈ ਵੀ ਪਾਰਟ ਕੱਟਿਆ ਹੋਵੇ ਤੇ ਲੈ ਆਓ, ਅਸੀਂ ਜੋੜ ਦਾਂਗੇ। ਕੀ ਬਿੰਦੀ ਕੋਲੇ ਉਸ ਟਾਈਮ ਪੈਸਾ ਨਹੀਂ ਸੀਗਾ ਜਾਂ ਪੈਸਾ ਘਰ ਦੇ ਲਾਉਣਾ ਨਹੀਂ ਚਾਹੁੰਦੇ ਸੀ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਮਿੱਤਰ ਪਿਆਰਿਆਂ ਨੂੰ। ਤੇ ਅੱਜ ਉਹ ਸ਼ਖਸੀਅਤ ਨਾਲ ਆ ਸਾਡੇ ਜਿਹਦੀ ਦੁਨੀਆ ਫੈਨ ਹੈ, ਜਿਹਦਾ ਪੰਜਾਬ ਨਹੀਂ ਪੰਜਾਬ ਤੋਂ ਬਾਹਰ ਸੱਤ ਸਮੁੰਦਰਾਂ ਪਾਰ ਵੀ ਨਾਮ ਚੱਲਦਾ ਹੈ, ਜਿਹਦੇ ਫਾਲੋਅਰਾਂ ਦੀ ਗੱਲ ਕਰਾਂ ਇੰਸਟਾਗ੍ਰਾਮ ਤੇ 90,000 ਤੇ ਫੇਸਬੁੱਕ ਦਾ ਨਾਲ ਨਾਲ ਰਲਾ ਕੇ 1 ਲੱਖ ਪਲੱਸ ਫਾਲੋਅਰ ਆ ਸਾਡੇ ਭਰਾ ਦੇ, ਤੇ ਜਿਹਦਾ ਨਾਮ ਕਾਸਕੋਟ ਦੇ ਵਿੱਚ ਬੱਚੇ ਬੱਚੇ ਦੇ ਜ਼ਬਾਨੀ ਨਾਮ ਹੈ, ਯਾਦ ਹੈ, ਬਿੰਦੀ ਸੋਹਾਲੀ ਸਾਡਾ ਭਰਾ ਸਾਡੇ ਨਾਲ ਪਹੁੰਚਿਆ ਅੱਜ। ਬਿੰਦੀ ਜੀ, ਇੱਥੇ ਪਹੁੰਚਣ ਲਈ ਜੀ ਆਇਆਂ ਨੂੰ।
ਬਹੁਤ ਬਹੁਤ ਧੰਨਵਾਦ ਜੀ ਮੈਂ ਕਰਦਾ Bhau Mehmuana ਤੇ ਸਾਰੀ ਟੀਮ ਦਾ, ਜਿਨ੍ਹਾਂ ਨੇ ਅੱਜ ਇਹ ਮੈਨੂੰ ਸਬੱਬ ਬਖਸ਼ਿਆ ਕਿ ਮੈਂ ਉਹਨਾਂ ਨਾਲ ਗੱਲਬਾਤ ਕਰ ਸਕਾਂ।
ਬਿੰਦੀ ਸੋਹਾਲੀ ਦਾ ਕੀ ਨਾਮ ਆ ਪੂਰਾ?
ਜੇ ਮੈਂ ਆਪਣੇ ਨਾਮ ਦੀ ਗੱਲ ਕਰਾਂ, ਮੇਰਾ ਰੀਅਲ ਨੇਮ ਦਵਿੰਦਰ ਸਿੰਘ ਹੈ ਤੇ ਮੈਨੂੰ ਕ੍ਰਿਕਟ 'ਤੇ ਦੁਨੀਆ ਬਿੰਦੀ ਸੋਹਾਲੀ ਜਾਂ ਮੈਨੂੰ ਸੋਸ਼ਲ ਮੀਡੀਆ 'ਤੇ ਬਿੰਦੀ ਸੋਹਾਲੀ ਦੇ ਨਾਮ ਨਾਲ ਜਾਣਦੀ ਹੈ।
ਤੇ ਬਿੰਦੀ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਮੇਰੇ ਪਰਿਵਾਰ ਦੀ ਗੱਲ ਕਰੀ ਜਾਵੇ ਤਾਂ ਮੇਰੇ ਮੰਮੀ, ਪਾਪਾ, ਬ੍ਰਦਰ ਵੱਡਾ ਤੇ ਦੋ ਸਿਸਟਰ ਤੇ ਮੇਰੀ ਵਾਈਫ, ਮੇਰੀ ਭਾਬੀ ਜੀ, ਮੇਰਾ ਭਤੀਜਾ, ਮੇਰੀ ਬੇਟੀ ਤੇ ਮੇਰੇ ਚਾਚਾ ਚਾਚੀ ਦੇ ਨਾਲ ਉਹਨਾਂ ਦਾ ਇੱਕ ਬੇਟਾ।
ਸੋਹਾਲੀ ਪਿੰਡ ਕਿੱਥੇ ਪੈਂਦਾ?
ਡਿਸਟ੍ਰਿਕਟ ਮੋਹਾਲੀ ਪੈਂਦਾ ਜੀ, ਤਹਿਸੀਲ ਖਰੜ ਪੈ ਜਾਂਦੀ ਹੈ, ਨੇੜੇ ਕੁਰਾਲੀ ਪੈ ਜਾਂਦਾ ਹੈ ਤੇ ਇੱਥੇ ਮੇਰਾ ਛੋਟਾ ਜਿਹਾ ਪਿੰਡ ਕਹਿ ਸਕਦੇ ਹਾਂ ਕਿ ਸੋਹਾਲੀ।
ਸਾਹਿਬਜ਼ਾਦਾ ਅਜੀਤ ਸਿੰਘ ਨਗਰ।
ਬਿਲਕੁਲ।
ਜਿਹਨੂੰ ਆਪਾਂ ਕਹਿੰਦੇ ਆ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਹੈ, ਪਰ ਆਪਾਂ ਲੋਕਾਂ ਦੇ ਮੂੰਹ ਤੇ ਮੋਹਾਲੀ ਹੈ। ਇਹ ਭਰਾ ਸਾਡੇ ਦਾ ਪਿੰਡ ਵਿੱਚ ਸੋਹਾਲੀ ਉੱਥੇ ਪੈਂਦਾ। ਤੇ ਦੂਜੀ ਗੱਲ, ਕਿੰਨਾ ਟਾਈਮ ਹੋ ਗਿਆ ਬਿੰਦੀ ਨੂੰ ਕ੍ਰਿਕਟ ਖੇਡਦਿਆਂ ਨੂੰ?
ਜੇ ਕ੍ਰਿਕਟ ਦੀ ਗੱਲ ਕਰਾਂ ਤਾਂ ਮੈਨੂੰ 17 ਤੋਂ 18 ਸਾਲ ਹੋ ਗਏ ਕ੍ਰਿਕਟ ਦੇ ਨਾਲ ਜੁੜੇ ਹੋਏ ਨੂੰ। ਬਹੁਤ ਲੰਬਾ ਟਾਈਮ ਮੈਂ ਕ੍ਰਿਕਟ ਖੇਡਿਆ ਜੀ।
ਤੇ ਪਹਿਲੀ ਵਾਰ ਕਿੰਨੀ ਉਮਰ ਦੇ ਵਿੱਚ ਗਰਾਊਂਡ ਦਾ ਮੂੰਹ ਦੇਖਿਆ ਸੀਗਾ?
ਗਰਾਊਂਡ ਦੇ ਨਾਲ ਮੋਹ ਤਾਂ ਸ਼ੁਰੂ ਤੋਂ ਪੈ ਗਿਆ ਸੀਗਾ, ਜਦੋਂ 7-8 ਸਾਲ ਦਾ ਸੀਗਾ ਉਦੋਂ ਹੀ ਸ਼ੌਂਕ ਪੈ ਗਿਆ ਸੀਗਾ। ਉਦੋਂ ਮੋਗਰੀਆਂ ਨਾਲ ਖੇਲਿਆ ਕਰਦੇ ਸੀਗੇ, ਥਾਪੀਆਂ ਕਹਿੰਦੇ ਆ ਜਿਹਨੂੰ ਕ੍ਰਿਕਟ 'ਚ, ਤੇ ਜਾਂ ਫਿਰ ਆਪਦਾ ਬੱਲਾ ਬਣਾ ਲੈਂਦੇ ਸੀਗੇ। ਉਸ ਤੋਂ ਬਾਅਦ ਜੇ ਮੈਂ ਟੂਰਨਾਮੈਂਟ ਦੀ ਗੱਲ ਕਰਾਂ ਤਾਂ ਜਦੋਂ ਮੇਰੀ 15 ਜਾਂ 16 ਸਾਲ ਦੀ ਉਮਰ ਸੀਗੀ, ਉਦੋਂ ਮੈਂ ਪਹਿਲੀ ਵਾਰ ਕ੍ਰਿਕਟ ਖੇਡਿਆ ਸੀਗਾ।
ਤੇ ਬੇਬੇ ਦੇ ਕਿੰਨੇ ਥਾਪੇ ਤੋੜੇ?
ਟਾਈਮ ਦੇ ਨਾਲ ਟੁੱਟ ਜਾਂਦੇ ਸੀਗੇ ਤੇ ਰੱਖ ਦਿੰਦੇ ਸੀਗੇ ਚੋਰੀ ਚੋਰੀ ਮਾਫੀ ਮੰਗ ਕੇ।
ਕਿਤੇ ਕੁੱਟ ਪਈ ਕਿ ਖੇਡਣ ਗਿਆ ਹਨੇਰਾ ਹੋ ਗਿਆ ਜਾਂ ਛੋਟਿਆਂ ਹੁੰਦਿਆਂ ਜਾਂ ਆਹ ਥਾਪਾ ਤੋੜਤਾ, ਹਨਾ?
ਉੱਧਰ ਘਰਦਿਆਂ ਨੇ ਕੱਪੜੇ ਧੋਣੇ ਹੁੰਦੇ ਸੀਗੇ, ਅਸੀਂ ਥਾਪੀ ਚੱਕ ਕੇ ਮੋਗਰੀ ਨਾਲ ਹੀ ਖੇਲਣ ਲੱਗ ਜਾਂਦੇ ਸੀਗੇ ਜਦੋਂ ਬੱਚੇ ਹੁੰਦੇ ਸੀਗੇ। ਲੇਟ ਹੁੰਦੇ ਸੀਗੇ, ਗਾਲਾਂ ਸੁਣਨੀਆਂ ਪੈਂਦੀਆਂ ਸੀਗੀਆਂ ਕਿਉਂਕਿ ਕੰਮ ਕਾਰ ਕਰਦੇ ਨਹੀਂ ਸੀ, ਕ੍ਰਿਕਟ ਦੇ ਨਾਲ ਹੀ ਲੱਗੇ ਹੋਏ ਸੀ।
ਬਿੰਦੀ ਸੋਹਾਲੀ ਦੇ ਪਰਿਵਾਰ ਚੋਂ ਕੋਈ ਪਹਿਲਾਂ ਖੇਡਦਾ ਹੋਇਆ ਜਾਂ ਬਿੰਦੀ ਪਹਿਲਾ ਪਲੇਅਰ ਹੈ ਪਰਿਵਾਰ ਦੇ ਵਿੱਚੋਂ ਜਿਹੜਾ ਗਰਾਊਂਡ ਨਾਲ ਜੁੜਿਆ?
ਨਹੀਂ, ਜੇ ਮੈਂ ਗੱਲ ਕਰਾਂ ਤਾਂ ਮੇਰੇ ਚਾਚਾ ਜੀ ਹੁਣੀ ਵੀ ਖੇਡਦੇ ਸੀਗੇ। ਫਿਰ ਮੈਂ ਆਪਣੇ ਬ੍ਰਦਰ ਨੂੰ ਦੇਖਿਆ ਖੇਡਦੇ ਨੂੰ, ਵੱਡੇ ਨੂੰ, ਫਿਰ ਉਹਨਾਂ ਨਾਲ ਮੈਂ ਇੱਕ ਗਰਾਊਂਡ 'ਚ ਜਾਣਾ ਸਟਾਰਟ ਕਰਤਿਆ। ਫਿਰ ਉੱਥੇ ਮੈਂ ਕੀਪਰ ਦੇ ਪਿੱਛੇ ਖੜ੍ਹ ਜਾਣਾ ਬੋਲਾਂ ਚੱਕਣ। ਫਿਰ ਮੈਨੂੰ ਐਸੇ ਮੌਕੇ ਮਿਲੇ ਕਿ ਮੈਂ ਕੈਚ ਕੁਚ ਕੀਤੇ। ਫਿਰ ਮੈਂ ਨੋਰਮਲ ਗਰਾਊਂਡ ਦੇ ਵਿੱਚ ਫੀਲਡਿੰਗ ਕੀਤੀ। ਫਿਰ ਮੈਨੂੰ ਮੌਕੇ ਮਿਲਦੇ ਗਏ, ਮੈਂ ਕਦੇ ਮੌਕਾ ਗੁਆਉਣ ਹੀ ਨਹੀਂ ਦਿੱਤਾ।
ਬਿੰਦੀ ਸੋਹਾਲੀ ਨੇ ਪਹਿਲਾ ਟੂਰਨਾਮੈਂਟ, ਕਿੰਨੀ ਉਮਰ ਸੀਗੀ ਜਦੋਂ ਪਹਿਲਾਂ ਕਿਤੇ ਬਾਹਰ ਪਿੰਡ ਤੋਂ ਟੂਰਨਾਮੈਂਟ ਖੇਡਿਆ?
ਆਲਮੋਸਟ 15-16 ਸਾਲ ਦੀ ਉਮਰ 'ਚ ਮੈਂ ਟੂਰਨਾਮੈਂਟ ਆਪਦੇ ਨਾਲ ਦੇ ਪਿੰਡਾਂ 'ਚ ਖੇਲਣਾ ਸਟਾਰਟ ਕਰਤਾ ਸੀਗਾ, ਪਿੰਡ ਦੀ ਟੀਮ।
ਤੇ ਬਿੰਦੀ ਸੋਹਾਲੀ ਦੇ ਪ੍ਰਮਾਤਮਾ ਨੇ ਉਦੋਂ ਦੋਵੇਂ ਹੱਥ ਠੀਕ ਸੀਗੇ ਜਦੋਂ ਪਹਿਲਾ ਟੂਰਨਾਮੈਂਟ ਖੇਡਿਆ?
ਬਿਲਕੁਲ ਜੀ, ਜੇ ਹੱਥ ਦੀ ਗੱਲ ਕਰਾਂ ਤਾਂ ਅੱਜ ਤੋਂ ਲਗਭਗ 11 ਸਾਲ, 2013 'ਚ 11 ਸਾਲ ਹੋ ਗਏ ਪੂਰੇ।
2013 ਦੇ ਵਿੱਚ ਉਹ ਇੰਸੀਡੈਂਟ ਹੋਇਆ, ਮਹਾਰਾਜ ਅੱਗੇ ਬਸ ਨਹੀਂ ਚੱਲਿਆ, ਉਹ 2013 ਦਾ ਇੰਸੀਡੈਂਟ ਹੈ।
ਬਿਲਕੁਲ, ਅਕਤੂਬਰ 26 ਦੀ ਗੱਲ ਹੈ, ਸਵੇਰੇ 8 ਕੁ ਵਜੇ 2013 'ਚ ਮੇਰਾ ਹੱਥ ਜਿਹੜਾ ਕੱਟ ਗਿਆ ਸੀਗਾ, ਮਸ਼ੀਨ 'ਚ ਆ ਗਿਆ ਸੀਗਾ, ਪੱਠੇ ਕੁਤਰਦਾ ਸੀਗਾ।
ਤੇ ਜਦੋਂ ਹੱਥ ਕੱਟਿਆ ਕਿਸੇ ਹਸਪੀਟਲ ਗਏ ਨਹੀਂ?
ਜਦੋਂ ਹੱਥ ਕੱਟਿਆ ਤਾਂ ਮੈਂ ਪਹਿਲਾਂ ਆਪਦੇ, ਮੈਨੂੰ ਇੱਕ ਲੋਕਲ ਡਾਕਟਰ ਸੀਗਾ ਨਾਲ ਦੇ ਪਿੰਡ ਤਿਊੜ, ਉੱਥੇ ਲੈ ਗਏ ਮੁੰਡੇ ਚੱਕ ਕੇ, ਬਿਲਕੁਲ ਪੜੋਸ ਦੇ, ਕਿਉਂਕਿ ਜਦੋਂ ਹੱਥ ਕੱਟਿਆ ਮੈਨੂੰ ਇੱਕ ਇੱਕ ਮਿੰਟ ਦਾ ਯਾਦ ਹੈ। ਉਹਨਾਂ ਨੇ ਦੇਖਿਆ ਤਿਊੜੋਂ, ਕਹਿੰਦੇ ਵੀ ਨਹੀਂ, ਤੁਸੀਂ ਸ਼ਰਮਾ ਹੋਸਪਿਟਲ ਲੈ ਜਾਓ ਖਰੜ। ਫਿਰ ਮੈਂ ਸ਼ਰਮਾ ਹੋਸਪਿਟਲ ਗਿਆ, ਉਹਨਾਂ ਕੋਲ ਉਹਨਾਂ ਦੇ ਬੱਸ ਤੋਂ ਬਾਹਰ ਸੀਗਾ ਕੇਸ, ਉਹਨਾਂ ਨੇ ਮੈਨੂੰ ਰੈਫਰ ਕਰਤਾ ਗੌਰਮੈਂਟ ਹੋਸਪਿਟਲ ਖਰੜੀ। ਉੱਥੇ ਗਿਆ, ਉਹਨਾਂ ਨੇ ਮੇਰੀ ਮੱਲਮ ਪੱਟੀ ਕੀਤੀ ਅਤੇ ਮੈਨੂੰ ਕਹਿੰਦੇ ਵੀ ਸਾਡੇ ਕੋਲ ਡਾਕਟਰ ਨਹੀਂ ਗੇ, ਤੁਸੀਂ ਇੱਦਾਂ ਕਰੋ, ਤੁਸੀਂ 16 'ਚ ਲੈ ਜਾਓ। ਉਹਨਾਂ ਨੇ ਮੈਨੂੰ 16 'ਚ ਹੋਸਪਿਟਲ 'ਚ ਭੇਜਤਾ ਪੱਟੀ ਕਰਕੇ। ਉੱਥੇ ਰਸਤੇ 'ਚ ਮੈਂ ਜਾਂਦਾ ਰਿਹਾ ਆਪਣੇ ਚਾਚਾ ਜੀ ਨਾਲ ਅਤੇ ਐਂਬੂਲੈਂਸ 'ਚ ਗਿਆ, ਮੈਨੂੰ ਇੱਕ ਇੱਕ ਮਿੰਟ ਯਾਦ ਆ। ਉੱਥੇ ਮੈਂ ਜਦੋਂ ਪਹੁੰਚਿਆ 16 'ਚ ਤਾਂ ਉੱਥੇ ਮੈਨੂੰ ਮਨਵੀਰ ਨਾਮ ਦਾ ਮੁੰਡਾ ਹੀ ਮਿਲਿਆ, ਜਿਹੜਾ ਮੇਰੇ ਨਾਲ ਕਾਫੀ ਲੰਬਾ ਕ੍ਰਿਕਟ ਖੇਡਿਆ। ਉਹਨੇ ਮੈਨੂੰ ਪੁੱਛਿਆ ਕੀ ਹੋ ਗਿਆ, ਮੈਂ ਉਹਨੂੰ ਦੱਸਿਆ ਹੱਥ ਕੱਟ ਗਿਆ। ਉੱਥੇ ਉਹਨਾਂ ਕੋਲ ਇਕਵਿਪਮੈਂਟ ਪੂਰੇ ਨਹੀਂ ਸੀਗੇ, ਕਾਰਤੂਸ ਕਹਿ ਸਕਦੇ ਆਪਾਂ ਨੂੰ ਉਹਨਾਂ ਨੂੰ, ਅਤੇ ਫਿਰ ਮੈਨੂੰ ਉਹਨਾਂ ਨੇ ਰੈਫਰ ਕਰਤਾ PGI। ਅਤੇ ਆਲਮੋਸਟ ਮੈਂ 8 ਵਜੇ ਹੱਥ ਕੱਟਦਾ, 11, 11:15 ਦੇ ਕਰੀਬ PGI ਪਹੁੰਚਿਆ।
3, 3.25 ਘੰਟੇ ਦਾ ਸਮਾਂ ਨਿਕਲ ਗਿਆ ਸੀ।
ਬਿਲਕੁਲ।
ਬਹੁਤ ਹਸਪੀਟਲ ਇਹੋ ਜਿਹੇ ਆ ਜਿੱਥੇ ਕਹਿੰਦੇ ਵੀ 24 ਘੰਟਿਆਂ 'ਚ ਕੋਈ ਵੀ ਪਾਰਟ ਕੱਟਿਆ ਹੋਵੇ ਤੇ ਲੈ ਆਓ, ਅਸੀਂ ਜੋੜ ਦਾਂਗੇ। ਕੀ ਬਿੰਦੀ ਕੋਲੇ ਉਸ ਟਾਈਮ ਪੈਸਾ ਨਹੀਂ ਸੀਗਾ ਜਾਂ ਪੈਸਾ ਘਰ ਦੇ ਲਾਉਣਾ ਨਹੀਂ ਚਾਹੁੰਦੇ ਸੀ? ਉਦੋਂ ਕੀ ਕੰਡੀਸ਼ਨ ਸੀ ਕਿ ਜਿਹੜਾ ਆਪਾਂ ਉਹ ਇਲਾਜ ਨਹੀਂ ਕਰਵਾ ਸਕੇ? ਬਹੁਤ ਹਸਪਤਾਲ ਹੈ ਪੰਜਾਬ ਦੇ ਵਿੱਚ, ਮਹਿੰਗੇ ਆ, ਪਰ ਇਲਾਜ ਕਹਿੰਦੇ ਜ਼ਰੂਰ ਕਰਦੇ ਆ। ਇਸ ਬਾਰੇ?
ਬਿਲਕੁਲ।
ਜਦੋਂ ਹੱਥ ਕੱਟਿਆ ਉਦੋਂ ਸ਼ਾਇਦ ਟੈਕਨੋਲੋਜੀ ਕਹਿ ਸਕਦੇ ਹਾਂ ਘੱਟ ਸੀ, ਬਟ ਜਦੋਂ ਮੈਨੂੰ PGI ਲੈ ਕੇ ਗਏ ਤਾਂ PGI 'ਚ ਮੈਨੂੰ ਜਾਂ ਮੇਰੇ ਘਰਦਿਆਂ ਡਾਕਟਰਾਂ ਨੇ ਕਿਹਾ ਕਿ ਇਹਦਾ ਜਿਹੜਾ ਹੱਥ ਕਟਿਆ ਉਹਨੂੰ ਤੁਸੀਂ ਲੈ ਕੇ ਆਓ ਕਿ ਅਸੀਂ ਦੇਖਣਾ ਸ਼ਾਇਦ ਜੁੜ ਜੇ। ਜਦੋਂ ਉਹ ਇਕੱਠਾ ਕਰਕੇ ਲੈ ਕੇ ਆਏ ਤਾਂ ਉਹ ਬਹੁਤ ਜ਼ਿਆਦਾ ਚੂਰਾ ਹੋ ਗਿਆ ਸੀਗਾ, ਟੋਕਾ ਕਰਦੇ ਟਾਈਮ ਬਿਲਕੁਲ ਹੀ ਚੂਰਾ, ਤਾਂ ਉਹ ਸਮਝ ਨਹੀਂ ਲੱਗਿਆ, ਉਹ ਕਹਿੰਦੇ ਵੀ ਇਹਦਾ ਕੁਛ ਨਹੀਂ ਹੋ ਸਕਦਾ। ਜੇ ਗੱਲ ਕਰਾਂ ਟਰਾਂਸਪਲਾਂਟ ਹੱਥ ਦੀ ਤਾਂ ਉਦੋਂ ਹਾਲਤ ਕੰਡੀਸ਼ਨ ਘਰ ਦੀ ਇੰਨੀ ਚੰਗੀ ਨਹੀਂ ਸੀ ਕਿ 20-25 ਲੱਖ ਰੁਪਈਆ ਜਾਂ 30 ਲੱਖ ਘਰ ਦੇ ਟਰਾਂਸਪਲਾਂਟ 'ਤੇ ਲਾ ਸਕਣ, ਕਿਉਂਕਿ ਘਰ ਤੋਂ ਬਹੁਤ ਠੀਕ ਠੀਕ ਸੀਗੇ।
ਪੈਸਾ, ਜੇ ਪੈਸਾ ਹੁੰਦਾ, ਜੇ ਟਰਾਂਸਪਲਾਂਟ ਹੋ ਜਾਂਦਾ, ਉਸ ਚੀਜ਼ ਨੂੰ ਕਦੇ ਮਹਿਸੂਸ ਕਰਦੇ ਹੋ, ਦੁਖੀ ਹੁੰਦੇ ਹੋ ਕਿ ਜੇ ਸਾਨੂੰ ਪ੍ਰਮਾਤਮਾ ਨੇ ਉਸ ਟਾਈਮ ਪੈਸੇ ਇੰਨੇ ਹੁੰਦੇ ਤੇ ਅੱਜ ਉਹ ਟਰਾਂਸਪਲਾਂਟ ਹੋ ਸਕਦਾ ਸੀ ਹੱਥ?
ਟਰਾਂਸਪਲਾਂਟ ਤਾਂ ਜੀ ਹੁਣ ਵੀ ਦੇਖੋ ਹੋ ਸਕਦਾ, ਨੋ ਡਾਊਟ ਹੈ ਨਾ, ਪਰ ਹੁਣ ਫਾਇਦਾ ਕੋਈ ਨਹੀਂ ਗਾ ਕਿਉਂਕਿ ਅੱਧੀ ਉਮਰ ਆਲਮੋਸਟ ਲੰਘ ਗਈ ਅਤੇ ਮੈਂ ਇਹਦਾ ਹੈਬੀਚੁਅਲ ਹੋ ਗਿਆ, ਮਤਲਬ ਹੈਬਿਟ ਬਣ ਗਈ ਮੇਰੀ ਅਤੇ ਮੈਂ ਹੁਣ ਇਹਦੇ ਨਾਲ ਰਹਿ ਸਕਦਾ। ਪਰ ਹਾਂ, ਜੇ ਉਦੋਂ ਪੈਸਾ ਹੁੰਦਾ, ਜੇ ਇੱਦਾਂ ਦਾ ਕੋਈ ਆਪਸ਼ਨ ਹੁੰਦਾ, ਸ਼ਾਇਦ ਬਹੁਤ ਕੁਛ ਜਿਹੜਾ ਹੁਣ ਹਾਲਾਤ ਦੇਖੇ ਉਹ ਨਾ ਦੇਖ ਪਾਉਂਦਾ। ਪਰ ਚਲੋ ਜੋ ਰੱਬ ਨੂੰ ਮਨਜ਼ੂਰ ਹੈ ਜੀ, ਉਹ ਫਿਰ।
ਜਦੋਂ ਬਿੰਦੀ ਸੋਹਾਲੀ ਦਾ ਹੱਥ ਕੱਟਿਆ, ਪੂਰਾ ਯਾਦ ਸੀ ਤੈਨੂੰ? ਮਹਿਸੂਸ ਸੀਗਾ ਵੀ ਮਹਿਸੂਸ ਹੋ ਰਿਹਾ ਸੀ ਵੀ ਮੇਰੇ ਕੁਝ ਕੱਟਿਆ ਗਿਆ ਸਰੀਰ ਦਾ ਇੱਕ ਪਾਰਟ?
ਜਦੋਂ ਪਹਿਲਾ ਗੰਡਾਸਾ ਮਸ਼ੀਨ ਦਾ ਵੱਜਿਆ ਤੇ ਮੈਂ ਬੜਾ ਭਾਵੁਕ ਹੋ ਗਿਆ ਅਤੇ ਮੈਂ ਬੜਾ ਰੌਲਾ ਪਾਇਆ ਉਦੋਂ, ਪਰ ਮੈਂ ਸੇਵ ਨਹੀਂ ਕਰ ਪਾਇਆ। ਮੈਂ ਬੜਾ ਜ਼ੋਰ ਲਾ ਕੇ ਰੱਖਿਆ, ਰੋਕ ਕੇ ਰੱਖਿਆ, ਕਿਉਂਕਿ ਹੱਥ ਤਾਂ ਅੱਧ ਤੋਂ ਵੱਧ ਕੱਟ ਗਿਆ ਸੀਗਾ। ਅਤੇ ਉਦੋਂ ਇੱਕ ਛੋਟੇ ਜਿਹੇ ਜਵਾਕ ਨੇ, ਸਕੂਲ ਜਾਂਦਾ ਸੀਗਾ, ਉਹਨੇ ਬੰਦ ਕੀਤਾ ਇੰਜਣ। ਪਰ ਉਦੋਂ ਜਦੋਂ ਹੱਥ ਦੇਖਿਆ ਤਾਂ ਮੇਰੇ ਮਨ 'ਚ ਆਇਆ ਕਿ ਸਭ ਕੁਛ ਹੀ ਖਤਮ ਹੋ ਗਿਆ, ਇਹ ਕੀ ਬਣ ਗਿਆ, ਭਾਣਾ ਵਰਤ ਗਿਆ। ਮੈਂ ਮਤਲਬ ਬੜਾ ਡੀਮੋਟੀਵੇਟ ਹੋਇਆ ਉਦੋਂ।
ਤੇ ਕਦੇ ਬਿੰਦੀ ਸੋਹਾਲੀ ਇਹ ਜੋ ਇੰਸੀਡੈਂਟ ਹੋਇਆ, ਕਦੇ ਕਦੇ ਇਕੱਲਾ ਬੈਠ ਕੇ ਰੋਇਆ ਤਾਂ ਜ਼ਰੂਰ ਹੋਣਾ?
ਮੈਂ ਦੱਸ ਨਹੀਂ ਸਕਦਾ ਜੀ, ਮੈਂ ਬਹੁਤ ਜ਼ਿਆਦਾ ਭਾਵੁਕ ਹੁੰਦਾ ਰਿਹਾ ਇਸ ਚੀਜ਼ ਨੂੰ ਲੈ ਕੇ। 1.5 ਸਾਲ ਦੇ ਕਰੀਬ ਮੈਂ 2013 'ਚ ਕੱਟਿਆ, 14-15 ਤੱਕ ਮੈਂ ਬੰਦ ਕਮਰੇ ਦੀ ਜ਼ਿੰਦਗੀ ਜਿਉਂਦਾ ਰਿਹਾ, ਮਤਲਬ ਇਮੋਸ਼ਨਲ ਹੁੰਦਾ ਰਿਹਾ, ਰੋਂਦਾ ਰਿਹਾ। ਰੋਣ ਦਾ ਕੋਈ ਅੰਤ ਨਹੀਂ ਕਿੰਨਾ ਕੁ ਰੋਇਆ ਕਿੰਨਾ ਨਹੀਂ, ਪਰ ਹੁਣ
ਅੱਜ ਵੀ ਕਦੇ ਕਦੇ ਰੋ ਪੈਂਦਾ?
ਅੱਖਾਂ 'ਚ ਪਾਣੀ ਆ ਜਾਂਦਾ ਦੇਖ ਕੇ, ਯਾਦ ਕਰਕੇ ਉਹ ਟਾਈਮ, ਜੇ ਸ਼ਾਇਦ ਹੱਥ ਹੁੰਦਾ ਅੱਜ ਹਾਲਾਤ ਕੁਛ ਹੋਰ ਹੋਣੇ ਸੀਗੇ।
ਤੇ ਬਿੰਦੀ ਸੋਹਾਲੀ ਨੂੰ ਪਰਿਵਾਰ ਦੇ ਵਿੱਚ ਸਭ ਤੋਂ ਜ਼ਿਆਦਾ ਨੇੜੇ ਕੌਣ ਆ?
ਵੈਸੇ ਤਾਂ ਸਾਰੇ ਪਰਿਵਾਰ ਦੇ ਮੈਂਬਰ ਹੀ ਬਹੁਤ ਨੇੜੇ ਆ, ਕਿਉਂਕਿ ਹਰ ਇੱਕ ਮੇਰੇ ਨਾਲ ਖੜ੍ਹਦਾ, ਮੈਨੂੰ ਸਮਝਦਾ, ਸਪੋਰਟ ਕਰਦੇ, ਅਤੇ ਮੈਂ ਇੱਕ ਪਰਟੀਕੂਲਰ ਇਨਸਾਨ ਦਾ ਨਾਮ ਨਹੀਂ ਲੈ ਸਕਦਾ। ਹਾਂ, ਪਰਿਵਾਰ 'ਚੋਂ ਮੇਰੇ ਨਾਲ ਸਾਰੇ ਹੀ ਮੈਨੂੰ ਸਪੋਰਟ ਕਰਦੇ, ਪੂਰੀ ਸਪੋਰਟ ਕਰਦੇ।
ਪਰ ਜਿੱਥੋਂ ਤੱਕ ਮੈਂ ਜੱਜ ਕੀਤਾ, ਸਭ ਤੋਂ ਨੇੜੇ ਮਾਂ, ਕਿਉਂਕਿ ਹਮੇਸ਼ਾ ਬਿੰਦੀ ਬਿੰਦੀ ਕਰਦੀ ਰਹਿੰਦੀ, ਬਹੁਤ ਇਮੋਸ਼ਨਲ, ਤੇ ਜਦੋਂ ਵੀ ਬਹੁਤ ਵੀਡੀਓ, ਬਹੁਤ ਪਿਆਰ ਦਿੱਤਾ ਲੋਕਾਂ ਨੇ ਵੀਡੀਓ ਨੂੰ। ਜਦੋਂ ਬਿੰਦੀ ਵੀਡੀਓ 'ਚ ਮਾਤਾ ਇੱਕ ਹੱਥ ਨੂੰ ਜਿਹੜਾ ਉਹਨੂੰ ਧੋ ਕੇ ਤੈਨੂੰ ਫੜਾ ਰਹੀ ਹੈ, ਉਹ ਇੰਨਾ ਪਿਆਰ ਦਿੱਤਾ ਲੋਕਾਂ ਨੇ। ਕਦੇ ਕਦੇ ਤੈਨੂੰ ਵੀ ਉਹ ਵੀਡੀਓ ਵੇਖ ਕੇ ਕਿਤੇ ਇਮੋਸ਼ਨਲ ਹੋਇਆ ਵੀ?
ਉਹ ਵੀਡੀਓ ਮੈਨੂੰ ਬਹੁਤ ਜ਼ਿਆਦਾ ਇਮੋਸ਼ਨਲ ਕਰ ਦਿੰਦੀ ਹੈ। ਮੈਂ ਵੀਡੀਓ ਪਾਈ ਸੀਗੀ ਇਸ ਮਕਸਦ ਨਾਲ ਕਿ ਮੈਂ ਕਿਸੇ ਹੋਰ ਨੂੰ ਮੋਟੀਵੇਟ ਕਰ, ਪਰ ਉਹ ਜਿੰਨੀ ਕੁ ਕਲਿੱਪ ਮੈਂ ਬਣਾ ਸਕਿਆ ਚੋਰੀ ਚੋਰੀ ਤੇ ਮੈਂ ਉਨੀ ਕੁ ਅਪਲੋਡ ਕਰਤੀ। ਉਹ ਤੋਂ ਬਾਅਦ ਮੈਂ ਖੁਦ ਇਮੋਸ਼ਨਲ ਹੋ ਜਾਂਦਾ ਉਹ ਵੀਡੀਓ ਦੇਖ ਕੇ ਹੁਣ ਵੀ, ਮਤਲਬ ਮੈਂ ਦੱਸ ਨਹੀਂ ਸਕਦਾ ਹੈ ਨਾ, ਮਾਂ ਦਾ ਦੁੱਖ ਜੋ ਵੀ ਹੈ।
ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਮਾਂ ਮਾਂ ਹੀ ਹੁੰਦੀ ਹੈ।
ਅੱਛਾ, ਬਿਲਕੁਲ। ਹਾਂਜੀ, ਬਿਲਕੁਲ।
ਕਿਉਂਕਿ ਮਾਂ ਦਾ ਦਿਲ ਸਭ ਤੋਂ ਨਾਜ਼ੁਕ ਦਿਲ ਹੁੰਦਾ, ਬਾਪੂ ਦਾ ਦਿਲ ਬਹੁਤ ਤਗੜਾ ਹੁੰਦਾ, ਬਹੁਤ ਚੀਜ਼ਾਂ ਲੁਕੋ ਜਾਂਦਾ। ਬਿੰਦੀ ਸੋਹਾਲੀ ਦਾ ਨਾਮ ਇਕੱਲਾ ਪੰਜਾਬ 'ਚ ਹੀ ਜਾਣਦੇ ਲੋਕੀ ਜਾਂ ਪੰਜਾਬ ਤੋਂ ਬਾਹਰ ਵੀ ਕਿਤੇ ਖੇਡੇ ਹੋ?
ਮੈਂ ਖੇਡਣ ਦੀ ਗੱਲ ਕਰਾਂ ਤਾਂ ਪੰਜਾਬ 'ਚ ਮੈਂ ਪਹਿਲਾਂ ਖੇਡਦਾ ਰਿਹਾ, ਜਦੋਂ ਹੱਥ ਦਾ ਇੰਸੀਡੈਂਟ ਹੋ ਗਿਆ ਉਸ ਤੋਂ ਬਾਅਦ ਮੈਂ ਨੈਸ਼ਨਲ ਟੀਮ ਹੈਂਡੀਕੈਪ ਟੀਮ 'ਚ ਖੇਡਿਆ ਪੰਜਾਬ ਦੀ 'ਚ। ਉਹਦੇ 'ਚ ਮੈਂ ਸਾਰਾ ਇੰਡੀਆ ਲਗਭਗ, ਜਿੱਦਾਂ ਰਾਜਸਥਾਨ, ਅਸਾਮ, ਹੈਦਰਾਬਾਦ, ਕਲਕੱਤਾ, ਹਾਵੜਾ, ਰਾਜਸਥਾਨ ਤੋਂ ਇਲਾਵਾ ਗਵਾਲੀਅਰ, ਹਰਿਆਣਾ, ਕੁਰੂਕਸ਼ੇਤਰ, ਬਹੁਤ ਬਹੁਤ ਸਾਰੀਆਂ ਜਗ੍ਹਾ 'ਚ ਖੇਡਿਆ, ਜਿੱਥੇ ਵਧੀਆ ਪਰਫੋਰਮੈਂਸ ਵੀ ਦਈ, ਟੀਮ ਵੀ ਜਿਤਾਈ।
ਤੇ ਬਿੰਦੀ ਸੋਹਾਲੀ ਕਦੇ ਮੈਨ ਆਫ the series ਨਿਕਲਿਆ?
ਜੇ ਹੱਥ ਤੋਂ ਪਹਿਲਾਂ ਦੀ ਗੱਲ ਕਰਾਂ, ਇੱਕ ਵਾਰ ਸੀਰੀਜ਼ ਬਣਿਆ ਸੀਗਾ, 2008 7-8 ਦੀ ਗੱਲ ਹੈ, ਪਿੰਡ ਹਰਲਾਲਪੁਰ ਟੂਰਨਾਮੈਂਟ ਹੋਇਆ ਸੀਗਾ, 700 ਰੁਪਇਆ ਕੈਸ਼ ਪ੍ਰਾਈਜ਼ ਸੀਗਾ, ਮੈਨ ਆਫ the series ਅਤੇ ਟਰੋਫੀ ਸੀਗੀ ਉਦੋਂ। ਅਤੇ ਉਹ ਤੋਂ ਬਾਅਦ ਫਿਰ ਹੱਥ ਦਾ ਇੰਸੀਡੈਂਟ ਹੋ ਗਿਆ, ਫਿਰ ਨਹੀਂ ਕਰ ਪਾਇਆ ਕਿਤੇ, ਕਿਉਂਕਿ ਜੇ ਮੈਂ ਬੋਲ ਕਰਦਾ ਹੁੰਦਾ, ਕਿਉਂਕਿ ਮੈਂ ਇੱਧਰ ਬੋਲ ਕਰਦਾ ਸੀਗਾ ਪਹਿਲਾਂ, ਮੈਂ ਬੋਲਰ ਹੀ ਸੀਗਾ, ਰਾਈਟੀ ਬੋਲਰ ਸੀਗਾ, ਅਤੇ ਬੋਲ 'ਤੇ ਜਿਹੜੇ ਬੰਦੇ ਮੈਨੂੰ ਦੇਖਦੇ ਸੀਗੇ ਉਹ ਗਵਾਹ ਏ।
ਰਾਈਟ ਹੀ।
ਜੇ ਮੈਂ ਗੱਲ ਕਰਾਂ ਤਾਂ ਰਾਣਾ ਚੰਡੀਗੜ੍ਹੀਆ ਬਹੁਤ ਵੱਡਾ ਗਵਾਹ ਏ, ਹੋਰ ਬਹੁਤ ਬੰਦੇ ਜਿੱਦਾਂ ਸਾਈ 11 ਟੀਮ ਦੇ ਜਿਨ੍ਹਾਂ ਨੇ ਮੈਨੂੰ ਬੋਲ ਕਰਦੇ ਦੇਖਿਆ। ਕਿ ਮੈਂ ਗੱਲ ਕਰਾਂ ਉਦੋਂ ਕੱਚੀਆਂ ਵਿਕਟਾਂ ਹੁੰਦੀਆਂ ਸੀਗੀਆਂ, ਮੇਰੇ ਵੱਧ ਤੋਂ ਵੱਧ 5 ਜਾਂ 6 ਰਨ ਆਉਂਦੇ ਸੀਗੇ ਓਵਰ ਅਤੇ ਵਿਕਟਾਂ ਮੈਂ ਦੋ ਦੋ ਤਿੰਨ ਤਿੰਨ ਵਿਕਟਾਂ ਵੀ ਲੈ ਜਾਂਦਾ ਸੀ, ਕਿਉਂਕਿ ਮੈਨੂੰ ਬਹੁਤ ਬੰਦਿਆਂ ਨੇ ਦੇਖਿਆ, ਅੱਜ ਵੀ ਉਹ ਯਾਦ ਕਰਦੇ ਵੀ ਤੇਰੀ ਬੋਲ ਇੱਕ ਨੰਬਰ ਸੀਗੀ। ਜੇ ਮੇਰਾ ਹੱਥ ਨਾ ਹੁੰਦਾ ਤੇ ਅੱਜ ਸ਼ਾਇਦ ਗੱਲਾਂ ਕੁਛ ਹੋਰ ਹੋਣੀਆਂ ਸੀਗੀਆਂ।
ਜੇ ਹੱਥ ਹੁੰਦਾ ਤਾਂ ਗੱਲਾਂ ਕੁਝ ਹੋਰ ਹੋਣੀਆਂ ਸੀ।
ਕੁਛ ਹੋਰ।
ਬਿੰਦੀ ਸੋਹਾਲੀ ਜੇ ਪ੍ਰਮਾਤਮਾ ਉਹ ਇੰਸੀਡੈਂਟ ਨਾ ਕਰਦਾ ਤੇ ਅੱਜ ਬਹੁਤ ਤਗੜਾ ਫਾਸਟ ਬਾਲਰ ਤੇ ਇੱਕ ਤਗੜਾ ਆਲਰਾਊਂਡਰ ਹੋਣਾ ਸੀ, ਤੇ ਜਿਹਦੀਆਂ ਚਰਚਾ ਸਭ ਤੋਂ ਵੱਧ ਡਿਮਾਂਡ ਦੇ ਵਿੱਚ ਬਿੰਦੀ ਸੋਹਾਲੀ ਸਾਡਾ ਭਰਾ ਹੋਣਾ ਸੀ। ਤੇ ਬਿੰਦੀ ਸੋਹਾਲੀ ਨੇ ਕਦੇ ਮੈਚ ਫਿਕਸ ਕੀਤਾ, ਕਦੇ ਪੈਸੇ ਲਏ ਖੇਡਣ ਦੇ ਹਜ਼ਾਰਾਂ ਰੁਪਏ?
ਨਹੀਂ, ਪਹਿਲਾਂ ਮੈਂ ਗੱਲ ਕਰਾਂ ਜੀ ਚਰਚਾ ਦੀ, ਕਿ ਚਰਚਾ 'ਚ ਚਲੋ ਹੁਣ ਵੀ ਹੈ, ਪਰ ਉਦੋਂ ਜਦੋਂ ਬਾਲ ਕਰਦਾ ਸੀਗਾ ਮੈਂ, ਉਦੋਂ ਮੈਨੂੰ ਖਿਡਾਉਂਦੇ ਸੀਗੇ ਐਜ਼ ਆ ਆਲਰਾਊਂਡਰ। ਮੈਂ ਐਜ਼ ਆ ਆਲਰਾਊਂਡਰ ਖੇਡਦਾ ਸੀ। ਮੈਨੂੰ ਕਦੇ 5 ਜਾਂ 6 ਰਨ ਤੋਂ ਬਾਹਰ, ਟੂਰਨਾਮੈਂਟ ਦੀ ਗੱਲ ਕਰਾਂ, ਪਿੰਡ 'ਚ ਨਹੀਂ, ਬਾਹਰ ਗੱਲ ਕਰਾਂ ਤਾਂ 5 ਜਾਂ 6 ਰਨ ਤੋਂ ਵੱਧ ਕਦੇ ਰਨ ਨਹੀਂ ਆਏ। ਇੱਕ ਜਗ੍ਹਾ ਮੈਨੂੰ ਮਾਜਰੇ ਕੱਪ 'ਤੇ 17 ਰਨ ਆ ਗਏ ਸੀਗੇ, ਅਸੀਂ ਮੈਚ ਹਾਰ ਗਏ ਸੀਗੇ ਕਿਉਂਕਿ ਉੱਥੇ 19 ਰਨ ਨਾਲ ਹਾਰੇ, ਕਿਉਂਕਿ ਮੈਂ ਰਨ ਖਾ ਗਿਆ। ਉੱਥੇ ਮੈਨੂੰ ਅੱਜ ਵੀ ਯਾਦ ਹੈ, 17 ਰਨ ਕਰਕੇ ਮੈਚ ਹਾਰੇ ਕਿਉਂਕਿ ਮੇਰੇ ਰਨ ਸੀ। ਉਹ ਤੋਂ ਬਾਅਦ ਫਿਕਸਿੰਗ ਦੀ ਗੱਲ ਕਰਾਂ, ਫਿਕਸਿੰਗ ਦਾ ਕਦੇ ਸਵਾਲ ਨਹੀਂ ਪੈਦਾ ਹੁੰਦਾ ਕਿ ਮੈਂ ਫਿਕਸ ਕੀਤਾ ਹੋਵੇ। ਜੇ ਕੋਈ ਪ੍ਰੂਫ ਕਰ ਦੇਵੇ ਕਿ ਇਹਨੇ ਫਿਕਸ ਕੀਤਾ, ਕੋਈ ਪ੍ਰੂਫ ਦੇ ਦੇ, ਤੇ ਮੈਂ ਕ੍ਰਿਕਟ ਹੀ ਛੱਡ ਦੂੰਗਾ, ਕ੍ਰਿਕਟ ਖੇਡੂੰਗਾ ਹੀ ਨਹੀਂ ਕਦੇ।
ਬਿੰਦੀ ਸੋਹਾਲੀ ਲਈ ਕ੍ਰਿਕਟ ਕੀ ਹੈ?
ਕ੍ਰਿਕਟ ਮੇਰੇ ਲਈ ਇੱਕ ਰੱਬ ਹੈ ਤੇ ਮੈਂ ਰੱਬ ਨਾਲ ਕਦੇ ਦਗਾ ਨਹੀਂ ਕਰ ਸਕਦਾ, ਕਿਉਂਕਿ ਮੈਂ ਉਹਨੂੰ ਇਨਸਾਫ, ਉਹਨੂੰ ਜਾ ਕੇ ਜਵਾਬ ਵੀ ਦੇਣਾ।
ਜੇ ਬਿੰਦੀ ਸੋਹਾਲੀ ਦੇ ਦੋ ਹੱਥ ਹੁੰਦੇ, ਅੱਜ ਕੱਲ ਇੱਕ ਹੱਥ ਨਾਲ ਸਾਰੀ ਦੁਨੀਆ ਨਚਾਈ ਜਾਂਦਾ, ਦੋ ਹੱਥ ਹੁੰਦੇ ਤਾਂ
ਫਿਰ ਤੇ ਗੱਲ ਕੁਛ ਹੋਰ ਨਹੀਂ ਸੀ। ਹੁਣ ਇੱਕ ਹੱਥ ਨਾਲ ਲੋਟ ਨਹੀਂ ਆਉਂਦੇ, ਫਿਰ ਤਾਂ ਦੋ ਹੱਥਾਂ ਨਾਲ ਪਤਾ ਨਹੀਂ ਲੋਕਾਂ ਨੂੰ ਕੀ ਹੋ ਜਾਣਾ ਸੀ। ਤੇ ਬਾਕੀ ਗੱਲ ਕਰਾਂ ਪੈਸੇ ਦੀ, ਤੁਸੀਂ ਕਹੀ ਪੈਸੇ ਦੀ, ਜਿੰਨੀਆਂ ਵੀ ਟੀਮਾਂ 'ਚ ਮੈਂ ਖੇਡਿਆ ਭਾਊ ਜੀ, ਅੱਜ ਤੱਕ ਮੈਂ ਕਿਸੇ ਟੀਮ ਤੋਂ ਪੈਸਾ ਨਹੀਂ ਮੰਗਿਆ। ਮੈਂ ਬਹੁਤ ਟੀਮਾਂ ਜਿੱਦਾਂ ਫਾਂਟੂਆਂ, ਟਕੋਰਾਂ, ਖਾਬੜਾਂ, ਦਾਊ ਮਾਜਰਾ, ਰਕੌਲੀ ਦੀ ਟੀਮ 'ਚ ਖੇਡਿਆ, ਲਾਲੀ ਬਾਈ ਦੀ ਟੀਮ 'ਚ, ਤੇ ਉਸ ਤੋਂ ਇਲਾਵਾ ਲਾਹੌਰ ਵਾਲੇ ਅਮਰਜੀਤ ਨਹੀਂ ਹੋ ਗਏ, ਉਹਨਾਂ 'ਚ ਖੇਡਦਾ ਰਿਹਾ। ਕਿਸੇ ਤੋਂ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਮੈਂ ਕਿਹਾ ਹੋਵੇ ਟੂਰਨਾਮੈਂਟ ਜਿੱਤ ਕੇ ਮੈਨੂੰ ਇੰਨੇ ਪੈਸੇ ਦਿਓ। ਜਿੰਨੇ ਉਹਨਾਂ ਨੇ ਦਿੱਤੇ, 500, 1000 ਲੈ ਲੈਂਦੇ ਸੀਗੇ, ਜਾਂ ਫਿਰ ਕਈ ਵਾਰ ਤਾਂ ਮੈਂ ਆ ਜਾਂਦਾ ਸੀਗਾ ਮੈਚ ਖੇਡ ਕੇ, ਉਹ ਮੇਰੇ ਘਰੇ ਭੇਜ ਦਿੰਦੇ ਜਾਂ ਫਿਰ ਅਗਲੇ ਟੂਰਨਾਮੈਂਟ 'ਤੇ ਮੈਨੂੰ ਦੇ ਦਿੰਦੇ। ਪਰ ਕਦੇ ਇਹ ਨਹੀਂ ਕਹਿ ਸਕਦਾ ਕੋਈ ਵੀ ਜਿੰਨੇ 'ਚ ਖੇਡਿਆ ਕਿ ਇਹਨਾਂ ਯਾਰ ਪੈਸੇ ਮੰਗੇ ਸਾਡੇ।
ਬਿੰਦੀ ਸੋਹਾਲੀ ਨੇ ਕਦੇ ਫਿਕਸਿੰਗ ਤੇ ਕਦੇ ਪੈਸੇ ਵੱਧ ਨਹੀਂ ਮੰਗੇ, ਇਹ ਔਨ ਰਿਕਾਰਡ ਕਹਿ ਰਹੇ ਹੋ ਤੁਸੀਂ ਬਿੰਦੀ ਸਾਹਿਬ?
ਕੋਈ ਬੰਦਾ ਪ੍ਰੂਫ ਨਹੀਂ।
ਤੇ ਕਦੇ ਕੋਈ ਵੀ ਦਗਾ ਨਹੀਂ ਕੀਤਾ ਕ੍ਰਿਕਟ ਨਾਲ।
ਬਿਲਕੁਲ।
ਔਨ ਰਿਕਾਰਡ ਕਹਿ ਰਹੇ ਸਕਦੇ ਹੋ।
ਮੈਂ ਹੋਸ਼ੋ ਹਵਾਸ ਕਹਿੰਦਾ।
ਬਾਕੀ ਕੋਈ ਪਤਾ ਨਹੀਂ, ਕੋਈ ਕਮੈਂਟ ਆ ਜਾਣ, ਕੋਈ ਗਲਤੀ ਹੋਈ ਹੋਵੇ, ਪਰ ਬਿੰਦੀ ਕਹਿ ਰਿਹਾ, ਮੈਂ ਹੋਸ਼ੋ ਹਵਾਸ ਨਾਲ ਕਹਿ ਰਿਹਾ ਕਿ ਸਾਫ਼ ਸੁਥਰੀ ਕ੍ਰਿਕਟ ਖੇਡੀ ਹੈ, ਕਦੇ ਕਦੇ ਫਿਕਸ ਹੀ ਨਹੀਂ ਕੀਤੀ ਕਦੇ ਵੀ।
ਮੈਂ ਜ਼ਿੰਦਗੀ 'ਚ ਭਾਊ ਜੀ ਕਦੇ ਨਸ਼ਾ ਕੀਤਾ ਨਹੀਂ ਤੇ ਮੈਂ ਹੁਣ ਵੀ ਪੂਰੇ ਹੋਸ਼ 'ਚ ਹਾਂ।
ਤੇ
ਕੋਈ ਬੰਦਾ ਪ੍ਰੂਫ ਹੀ ਨਹੀਂ ਕਰ ਸਕਦਾ ਕਿ ਮੈਂ ਪੈਸੇ ਪਿੱਛੇ ਖੇਡਿਆ। ਜੇ ਪੈਸੇ ਪਿੱਛੇ ਖੇਡਣਾ ਹੁੰਦਾ ਤਾਂ ਬੜੇ ਆਫਰ ਆਉਂਦੇ ਸੀਗੇ, ਪਰ ਮੈਂ ਕਦੇ ਨਹੀਂ ਖੇਡਿਆ।
ਬਿੰਦੀ ਸੋਹਾਲੀ ਸ਼ੁਰੂ ਤੋਂ ਹੀ ਸਿੱਖੀ ਸਰੂਪ ਦੇ ਨਾਲ ਜੁੜਿਆ ਜਾਂ ਬਾਅਦ ਦੇ ਵਿੱਚ?
ਨਹੀਂ, 2013 ਚ ਜੇ ਮੈਂ ਪਹਿਲਾਂ ਗੱਲ ਕਰਾਂ ਬਚਪਨ ਦੀ, ਪੰਜਵੀਂ ਛੇਵੀਂ ਤੱਕ ਮੈਂ ਸਰਦਾਰ ਜੂੜਾ ਰੱਖਿਆ ਹੋਇਆ ਸੀਗਾ ਤੇ ਉਦੋਂ ਸਿਰ 'ਚ ਕੁਛ ਜ਼ਖਮ ਹੋ ਗਏ ਸੀਗੇ ਬਹੁਤ ਜ਼ਿਆਦਾ, ਤਾਂ ਘਰਦਿਆਂ ਨੇ ਸ਼ਾਇਦ ਵਾਲ ਕਟਾਤੇ ਸੀ। ਫਿਰ ਉਹ ਤੋਂ ਬਾਅਦ 13 'ਚ ਹੱਥ ਦਾ ਇੰਸੀਡੈਂਟ ਹੁੰਦਾ, ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇਖ ਕੇ, ਇਤਿਹਾਸ ਬਾਰੇ ਜਾਣ ਕੇ ਬੜਾ ਪਛਤਾਵਾ ਹੋਇਆ। ਫਿਰ ਮੈਂ ਕੇਸ ਰੱਖੇ। ਇਨ ਫਿਊਚਰ ਇੰਨਾ ਕੁ ਵੀ ਹੈ ਕਿ ਮੈਂ ਸਿੱਖੀ, ਪ੍ਰੋਪਰ ਸਿੱਖੀ ਸਰੂਪ 'ਚ ਵਾਪਸ ਆ ਜਾਊਂਗਾ।
ਮੁੜ ਵਾਪਸੀ ਕੀਤੀ ਸਾਡੇ ਸਿੱਖੀ ਸਰੂਪ ਦੇ ਵਿੱਚ। ਤੇ ਬਿੰਦੀ ਸੋਹਾਲੀ ਕਦੇ ਕਿਸੇ ਬਾਹਰਲੀ ਕੰਟਰੀ ਵੀ ਗਿਆ ਕਿਤੇ?
ਨਹੀਂ, ਕੰਟਰੀ ਨਹੀਂ ਮੈਂ ਗਿਆ, ਲੇਕਿਨ ਕੰਟਰੀਜ਼ ਦੇ ਆਪਸ਼ਨ ਬਹੁਤ ਸੀਗੇ ਮੇਰੇ ਕੋਲ, ਜਿੱਦਾਂ ਹੈਂਡੀਕੈਪ ਟੀਮ ਦੇ ਥਰੂ ਬੰਗਲਾਦੇਸ਼ ਖੇਡਣਾ, ਸ਼੍ਰੀਲੰਕਾ ਖੇਡਣਾ। ਪਰ ਉੱਥੇ ਗੱਲ ਸੀਗੀ ਭਾਊ ਜੀ ਕਿ ਇਹ ਬੋਰਡਾਂ ਨੂੰ BCCI ਹਲੇ ਸਪਾਂਸਰ ਨਹੀਂ ਕਰਦੀ, ਉੱਥੇ ਪਲੇਅਰ ਦਾ ਖਰਚਾ।
BCCI ਨਹੀਂ, ਜਿਹੜੀ ਤੁਹਾਡੀ ਟੂਰਨਾਮੈਂਟ ਹੁੰਦੇ BCCI ਦੇ ਅੰਡਰ ਨਹੀਂ ਹੁੰਦੇ ਸੀ। ਇਹ ਕਾਸਕੋ ਤੇ ਹੁੰਦੇ ਸੀ ਜਾਂ ਲੈਦਰ ਤੇ?
ਨਹੀਂ, ਇਹ ਸਾਰੇ ਮੈਚ ਟੂਰਨਾਮੈਂਟ ਲੈਦਰ 'ਤੇ ਹੁੰਦੇ ਸੀਗੇ। BCCI ਇੱਕ ਫੈਡਰੇਸ਼ਨ ਜਿਹੜੀ ਹੁੰਦੀ ਆਪਣੀ ਭਾਰਤੀ ਕ੍ਰਿਕਟ ਕੰਟਰੋਲ ਬੋਰਡ, ਉਹਦੇ ਅੰਡਰ ਨਹੀਂ ਆਉਂਦਾ ਹਾਲੇ ਹੈਂਡੀਕੈਪ ਟੀਮ, ਕਿਉਂਕਿ ਜੇ ਕਿਤੇ ਉਹਦੇ ਅੰਡਰ ਹੋਵੇ ਫਿਰ ਤਾਂ ਜ਼ਿੰਦਗੀ ਸਾਰਿਆਂ ਦੀ ਸੈੱਟ ਹੋ ਜੇ, ਪਰ ਅਲੱਗ-ਅਲੱਗ ਬੋਰਡ ਬਣੇ ਹੋਏ ਨੇ।
ਹਾਂਜੀ ਹਾਂਜੀ। ਪਰ ਰੀਪ੍ਰਜ਼ੈਂਟ ਕਰਦੇ ਹੋ, ਭਾਵੇਂ ਪੰਜਾਬ ਦੀ ਗੱਲ ਕਰੀਏ ਭਾਵੇਂ ਇੰਡੀਆ ਦੀ, ਜੇ ਪ੍ਰਮਾਤਮਾ ਨੇ ਕਈਆਂ ਨੂੰ ਸਾਫ ਸੂਰਤ ਬਣਾਇਆ, ਠੀਕ ਹੈ, ਪਰ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਇਹਨਾਂ ਭਰਾਵਾਂ ਵੱਲ ਜ਼ਰੂਰ ਦੇਖੋ ਜਿਹੜੇ ਰੀਪ੍ਰਜ਼ੈਂਟ ਕਰਦੇ ਆ ਪੰਜਾਬ ਨੂੰ, ਇੰਡੀਆ ਨੂੰ, ਇਹਨਾਂ ਨੂੰ ਵੀ ਜ਼ਰੂਰ ਨੌਕਰੀਆਂ ਦੇਣ, ਕਿਉਂਕਿ ਹਰ ਅੱਜ ਦੇ ਟਾਈਮ ਦੇ ਵਿੱਚ ਹਰ ਬੰਦੇ ਨੂੰ ਸਰਵਾਈਵ ਕਰਨਾ ਬਹੁਤ ਔਖਾ ਹੋਇਆ, ਪਰ ਨੌਕਰੀ ਇਹਨਾਂ ਲਈ ਸਾਰੀ ਉਮਰ ਦੀ ਇੱਕ ਸਾਥੀ ਬਣ ਜਾਂਦੀ ਹੈ, ਦੂਜਾ ਹੱਥ ਬਣ ਜਾਂਦਾ। ਤੇ ਮੈਂ ਬੇਨਤੀ ਜ਼ਰੂਰ ਕਰੂੰਗਾ ਸਰਕਾਰਾਂ ਨੂੰ। ਬਿੰਦੀ ਸੋਹਾਲੀ ਬਾਹਰਲੀਆਂ ਟੀਮਾਂ ਲਈ ਖੇਡਦਾ ਜਾਂ ਕੋਈ ਪਿੰਡ ਦੀ ਆਪਦੀ ਟੀਮ ਵੀ ਸੋਹਾਲੀ ਦੀ ਲੈ ਕੇ ਜਾਂਦਾ ਕਿਤੇ?
ਜੇ ਮੈਂ ਗੱਲ ਕਰਾਂ ਤਾਂ ਪਹਿਲਾਂ ਮੈਂ ਟੀਮ ਬਾਹਰੋਂ ਵੀ ਖੇਡਦਾ ਰਿਹਾ ਟੀਮਾਂ 'ਚ। ਹੁਣ ਵੀ ਮੈਨੂੰ ਇੰਸਟਾਗ੍ਰਾਮ 'ਤੇ ਜਾਂ WhatsApp 'ਤੇ ਇੰਨੇ ਕੁ ਮੈਸੇਜ ਆਉਂਦੇ ਕਿ ਤੂੰ ਬਾਈ ਸਾਡੀ ਟੀਮ 'ਚ ਖੇਡ। ਮੈਂ ਖੁਦ ਹੀ ਨਹੀਂ ਜਾਂਦਾ, ਕਿਉਂਕਿ ਖੁਦ ਹੀ ਨਹੀਂ ਮੈਂ ਹਾਂ ਕਰਦਾ, ਕਿਉਂਕਿ ਅਗਰ ਬੋਲ ਦਾ ਆਪਸ਼ਨ ਹੁੰਦਾ ਮੇਰੇ ਕੋਲ ਤਾਂ ਮੈਂ ਟੀਮ ਨੂੰ ਵਧੀਆ ਜਿਤਾ ਵੀ ਸਕਦਾ ਸੀ। ਹੁਣ ਬੈਟਿੰਗ ਦਾ ਰਹਿ ਗਿਆ ਇਕੱਲਾ, ਉਹ ਵੀ ਪਰਫੋਰਮੈਂਸ ਕਈ ਵਾਰ ਡਾਊਨ ਅਪ ਡਾਊਨ ਹੋ ਜਾਂਦੀ ਹੈ। ਅਤੇ ਮੈਂ ਪਿੰਡ ਦੀ ਟੀਮ ਦੀ ਗੱਲ ਕਰਾਂ, ਪਿੰਡ ਦੀ ਟੀਮ 'ਚ ਮੈਂ ਹਮੇਸ਼ਾ ਜਾਂਦਾ ਖੇਡਣ, ਪੰਜਾਬ ਦੇ ਹਰ ਟੂਰਨਾਮੈਂਟ ਖੇਡਣ।
ਤੇ ਬਿੰਦੀ ਸੋਹਾਲੀ ਸਾਰੇ ਨਾਲ ਆਪਦੀ ਏਜ ਦੇ ਮੁੰਡੇ ਲਿਆਉਂਦਾ ਜਾਂ ਕੋਈ ਨਵੀਂ ਪਲੇਅਰ ਵੀ ਪੈਦਾ ਕਰ ਰਿਹਾ?
ਜੇ ਮੈਂ ਗੱਲ ਕਰਾਂ ਜੀ ਪਲੇਅਰਾਂ ਦੀ, ਬਹੁਤ ਪਲੇਅਰ ਮੇਰੀ ਟੀਮ ਦੇ ਬਾਹਰ ਚਲੇ ਗਏ ਕਿਉਂਕਿ ਮਜਬੂਰੀਆਂ ਪੈ ਗਈਆਂ, ਜ਼ਿੰਮੇਵਾਰੀਆਂ ਪੈ ਗਈਆਂ, ਅਤੇ ਕੁਛ ਬੰਦੇ ਜੋਬ 'ਤੇ ਲੱਗ ਗਏ ਜਿਹਨਾਂ ਨੂੰ ਛੁੱਟੀ ਨਹੀਂ ਹੁੰਦੀ, ਇੱਕ ਛੁੱਟੀ ਹੁੰਦੀ ਹੈ। ਅਤੇ ਮੈਂ ਵੀ ਖੁਦ ਜੋਬ ਕਰਦਾ, ਮੈਨੂੰ ਵੀ ਸੈਟਰਡੇ ਸੰਡੇ ਛੁੱਟੀ ਹੁੰਦੀ ਹੈ, ਤਾਂ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਸੈਟਰਡੇ ਸੰਡੇ ਖੇਲਾਂ। ਅਤੇ ਮੇਰੀ ਟੀਮ 'ਚ ਜਿਹੜੇ ਮੁੰਡਿਆਂ ਦੀ ਗੱਲ ਕਰਾਂ ਤਾਂ ਤੁਸੀਂ ਦੇਖ ਵੀ ਸਕਦੇ ਹੋ ਪੋਸਟਾਂ 'ਚ, 15 ਜਾਂ 16 ਸਾਲ ਦੀ ਉਮਰ ਦੇ ਨਵੇਂ ਮੁੰਡੇ ਹੁੰਦੇ ਆ, ਉਹਨਾਂ ਨੂੰ ਮੈਂ ਅੱਗੇ ਲੈ ਕੇ ਆਉਂਦਾ ਅਤੇ ਆਪਦੀ ਪਿੰਡ ਨੂੰ ਵਧੀਆ ਟੀਮ ਦਊਂਗਾ ਅੱਗੇ ਫਿਊਚਰ ਵਾਸਤੇ।
ਤੇ ਬਿੰਦੀ ਸੋਹਾਲੀ ਦਾ ਸੁਪਨਾ ਕੀ ਸੀ?
ਸੁਪਨਾ ਤਾਂ ਜਦੋਂ ਹੱਥ ਸੀਗਾ ਉਦੋਂ ਪਹਿਲਾਂ ਕੋਸਕੋ ਖੇਡਦੇ ਸੀਗੇ, ਇੰਨਾ ਨੌਲੇਜ ਨਹੀਂ ਹੁੰਦੀ ਸੀਗੀ, ਬਟ ਇਹ ਸੀਗਾ ਕਿ ਮੈਂ ਇੱਕ ਬੜੇ ਲੈਵਲ ਤੱਕ ਜਾਵਾਂ ਅਤੇ ਵਧੀਆ ਪਲੇਅਰ ਬਣਾ। ਬਾਕੀ ਟੀਮ ਮੇਰੀ ਹੁਣ ਫਿਲਹਾਲ ਦੂਰ ਦੂਰ ਖੇਡਦੀ ਹੈ, ਸਾਰੇ ਤਾਂ ਜਾਣਦੇ ਪੰਜਾਬ 'ਚ ਲਗਭਗ, ਬਾਹਰ ਵੀ ਜਾਣਦੇ ਆ। ਪਲੇਅਰ ਵੀ ਜਿਹੜੇ ਬਾਹਰੋਂ ਖੇਡਦੇ ਆ, ਜੇ ਮੈਂ ਉਹਨਾਂ ਦੀ ਗੱਲ ਕਰਾਂ ਤਾਂ ਲਾਲੀ ਬਾਈ, ਲਾਲੀ ਜੱਟ ਰਕੌਲੀ ਵਾਲੇ ਦੀ ਬਦੌਲਤ ਖੇਡਦੇ ਆ, ਕਿਉਂਕਿ ਉਹ ਪਲੇਅਰਾਂ 'ਤੇ ਪੈਸਾ ਲਾਉਂਦਾ, ਉਹਨਾਂ ਨੂੰ ਪੈਸੇ ਦਿੰਦਾ, ਕਿਰਾਇਆ, ਉਹਦੇ ਕਰਕੇ ਖੇਡਦੇ ਆ, ਨਾਮ ਬਣਿਆ ਹੋਇਆ ਟੀਮ ਦਾ।
ਤੇ ਪਿੰਡ ਵੱਲੋਂ ਕਿੰਨਾ ਕੁ ਪਿਆਰ ਆ, ਕਿੰਨਾ ਕੁ ਸਹਿਯੋਗ ਆ? ਬਿੰਦੀ ਇੰਨੀ ਦੂਰ ਦੂਰ ਤੱਕ ਖੇਡ ਕੇ ਆਇਆ, ਕਦੇ ਪਿੰਡ ਵਾਲਿਆਂ ਨੇ ਕੋਈ ਸਨਮਾਨ ਕੀਤਾ?
ਜੇ ਮੈਂ ਗੱਲ ਕਰਾਂ ਜੀ, ਮੇਰੇ ਸਨਮਾਨ ਬਹੁਤ ਹੋਏ ਪੰਜਾਬ 'ਚ, ਬਹੁਤ ਨਾ ਕੈਸ਼ ਪ੍ਰਾਈਜ਼ ਪਤਾ ਹੀ ਨਹੀਂ ਕਿੰਨੇ ਸਨਮਾਨ ਹੋਏ, ਵਾਲਪੇਪਰ, ਟਰੋਫੀਆਂ, ਮੇਰਾ ਕਮਰਾ ਭਰਿਆ ਹੋਇਆ ਪੂਰਾ। ਅਤੇ ਸਨਮਾਨਾਂ ਦੀ ਮੈਨੂੰ ਕੋਈ ਭੁੱਖ ਨਹੀਂ, ਪਰ ਹਾਂ ਇਹ ਹੁੰਦਾ ਕਿ ਇੱਕ ਪਿੰਡ ਵੱਲੋਂ ਪਿਆਰ ਮਿਲੇ। ਮੈਂ ਆਲ ਓਵਰ ਇੰਡੀਆ ਖੇਡਿਆ ਹੈ, ਕਿਸੇ ਨੇ ਕਦੇ ਇਹ ਨਹੀਂ ਸੋਚਿਆ ਕਿ ਬਾਈ ਇਹ ਮੁੰਡਾ ਅੱਜ ਰਾਜਸਥਾਨ ਖੇਡਿਆ ਸਾਡੇ ਪਿੰਡ ਦਾ, ਜਦੋਂ ਪਿੰਡ ਆਇਆ ਇਹਨੂੰ ਆਪਾਂ ਸਰੋਪਾ ਪਾ ਕੇ ਸਨਮਾਨ ਕਰੀਏ। ਮੈਨੂੰ ਪੈਸੇ ਦੀ ਜਾਂ ਸਨਮਾਨ ਦੀ ਕੋਈ ਭੁੱਖ ਨਹੀਂ, ਬਟ ਇੱਕ ਪਿਆਰ ਹੁੰਦਾ। ਹਾਂ, ਮੇਰੇ ਨਾਲ ਖੇਡਣ ਵਾਲੇ ਮੁੰਡੇ ਮੈਨੂੰ ਜ਼ਰੂਰ ਐਪਰੀਸ਼ੀਏਟ ਕਰਦੇ ਆ, ਸਨਮਾਨ ਕਰਦੇ ਆ। ਇੱਕ ਜਦੋਂ ਮੇਰੇ ਪਿੰਡ ਟੂਰਨਾਮੈਂਟ ਹੋਇਆ ਸੀਗਾ, 42 ਰਨ ਰਹਿ ਗਏ ਸੀਗੇ, ਇੱਕ ਹੱਥ ਸੀਗਾ ਉਦੋਂ, 42 ਰਨ ਰਹਿ ਗਏ ਸੀਗੇ 12 ਬੋਲਾਂ 'ਚ, ਘਨੌਲੀ ਸ਼ਾਇਦ ਟੀਮ ਸੀਗੀ, ਉਹਦੇ ਨਾਲ ਮੈਚ ਸੀ ਘਨੌਲੀ, ਹਾਂਜੀ। ਅਤੇ ਉਦੋਂ ਮੈਂ 5 ਛੱਕੇ ਲਗਾਤਾਰ ਮਾਰ ਕੇ, ਇੱਕ ਚੌਕਾ ਮਾਰ ਕੇ ਟੀਮ ਨੂੰ ਮੈਚ ਜਿਤਾਇਆ ਸੀਗਾ। ਉਦੋਂ ਮੁੰਡਾ ਆਸਟ੍ਰੇਲੀਆ ਪਵਿੱਤਰ, ਉਹਨੇ ਮੈਚ ਦੇਖਿਆ ਅਤੇ ਉਹਨੇ $100 ਦੇ ਸੀਗੇ, 5100 ਰੁਪਏ ਬਣ ਗਿਆ ਸੀਗਾ ਆਪਣਾ 5000 ਇੰਡੀਆ ਦਾ। ਉਸ ਤੋਂ ਇਲਾਵਾ ਕਦੇ ਮੋਹਤਬਰ ਬੰਦਿਆਂ ਨੇ ਇਹ ਨਹੀਂ ਕਿਹਾ ਵੀ ਸਾਡੇ ਪਿੰਡ ਦਾ ਮੁੰਡਾ ਬਾਹਰ ਖੇਡ ਕੇ ਆਇਆ, ਇਹਨੂੰ ਅਸੀਂ ਸਨਮਾਨ ਕਰੀਏ। ਹਾਂ ਚਲੋ ਐਪਰੀਸ਼ੀਏਟ ਸਾਰੇ ਕਰਦੇ, ਉਹਨਾਂ ਨੇ ਵੀ ਕੀਤਾ ਕਿ ਬਾਈ ਤੂੰ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ। ਕਿਉਂਕਿ ਮੇਰੀ ਇੱਕ ID Instagram, Facebook 'ਤੇ ਜਦੋਂ ਦੀ ਬਣੀ ਹੈ, ਉਦੋਂ ਦਾ ਹੀ ਮੈਂ ਆਪਣੇ ਪਿੰਡ ਨੂੰ ਰਿਪਰੈਜ਼ੈਂਟ ਕਰਦਾ।
ਮੇਨ ਆ ਪਿੰਡ ਵਾਲਿਆਂ ਨਾਲ ਗਿਲਾ ਸ਼ਿਕਵਾ ਹੈਗਾ।
ਗਿਲਾ ਸ਼ਿਕਵਾ ਬਸ ਇਹ
ਗਿਲਾ ਸ਼ਿਕਵਾ ਮਤਲਬ ਇੱਕ ਸਨਮਾਨ ਪਿੰਡ ਵੱਲੋਂ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਕੋਈ ਵੀ ਪਿੰਡ ਨੂੰ ਜਦੋਂ ਬੰਦਾ ਰੀਪ੍ਰਜੈਂਟ ਕਰਦਾ, ਜਦੋਂ ਪਿੰਡ 'ਚ ਜਨਮ ਲੈ ਲੈਂਦਾ। ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਜਨਮ ਲਿਆ ਮਹਿਮੂਆਣੇ, ਤੇ ਰੀਪ੍ਰਜੈਂਟ ਕਰ ਰਿਹਾ ਮਹਿਮੂਆਣੇ ਨੂੰ, ਭਾਵੇਂ ਬੋਲ ਕੇ ਕਰ ਰਿਹਾ, ਪਹਿਲਾਂ ਖੇਡ ਕੇ ਕਰ ਰਿਹਾ ਸੀ। ਉੱਦਾਂ ਹੀ ਬਿੰਦੀ ਸੋਹਾਲੀ ਸਾਡਾ ਭਰਾ ਵੀ ਰੀਪ੍ਰਜੈਂਟ ਕਰਦਾ, ਜਿਹਨੂੰ ਸਾਰਾ ਪੰਜਾਬ, ਇੰਡੀਆ, ਸੱਤ ਸਮੁੰਦਰਾਂ ਪਾਰ ਵੀ ਦੁਨੀਆ ਇੰਨਾ ਪਿਆਰ ਦੇ ਰਹੀ ਹੈ। ਇੰਸਟਾਗ੍ਰਾਮ ਮੈਂ ਪਹਿਲਾਂ ਦੱਸ ਚੁੱਕਿਆ ਕਿ ਬੰਦੇ ਦਾ ਇੰਸਟਾ ਐਂਡ ਫੇਸਬੁੱਕ ਲਾ ਕੇ ਘੱਟੋ ਘੱਟ 1,10,000 ਜਾਂ 15,000 ਫਾਲੋਅਰ ਹੈ। ਤੇ ਮਾਣ ਤੇ ਸਤਿਕਾਰ ਦੇਣਾ ਸਭ ਦਾ ਸਾਡਾ ਫਰਜ਼ ਆ, ਭਾਵੇਂ ਪਿੰਡ ਵਾਲੇ ਆ, ਭਾਵੇਂ ਕੋਈ ਭਰਾ ਵੀ ਹੈ, ਪਰ ਪਿੰਡ ਨੂੰ ਰੀਪ੍ਰਜੈਂਟ ਕਰ ਰਿਹਾ, ਪਿੰਡ ਸੋਹਾਲੀ ਨੂੰ ਨਾਲ ਨਾਮ ਆਪਦੇ ਨਾਮ ਦੇ ਨਾਲ ਲਾ ਕੇ ਰੱਖਿਆ। ਪਹਿਲਾਂ ਬਿੰਦੀ ਆਉਂਦਾ, ਫਿਰ ਸੋਹਾਲੀ ਆਉਂਦਾ, ਫਿਰ ਆਉਂਦਾ ਸ਼ੇਰਗਿੱਲ ਗੋਤ। ਸੋਹਾਲੀ ਪਿੰਡ ਨੂੰ ਰੀਪ੍ਰਜੈਂਟ ਕਰਦਾ। ਤੇ ਭਰਾਵਾਂ ਨੂੰ ਬੇਨਤੀ ਹੈ, ਜਿੰਨੇ ਵੀ ਭਰਾ ਸਾਡੇ, ਜੇ ਕੋਈ ਦੇਖ ਪਿੰਡ ਵਾਲਾ ਵੀ, ਤੇ ਜ਼ਰੂਰ ਭਾਵੇਂ ਕੋਈ ਪਰਨਾ ਪਾ ਕੇ ਸਨਮਾਨ ਕਰੇ ਤਾਂ ਬਹੁਤ ਵੱਡਾ ਸਨਮਾਨ ਹੈ। ਸਨਮਾਨ ਤਾਂ ਸਨਮਾਨ ਹੀ ਹੁੰਦਾ ਬਿੰਦੀ ਸਾਹਿਬ।
ਸਨਮਾਨ ਬਹੁਤ ਵੱਡੀ ਚੀਜ਼ ਹੁੰਦੀ ਹੈ, ਪਰ ਅੱਜ ਤੱਕ ਆਪਾਂ ਨੇ ਕਦੇ ਕਿਸੇ ਨੂੰ ਕਿਹਾ ਨਹੀਂ ਸਾਡਾ ਸਨਮਾਨ ਕਰੋ। ਇਹ ਹੁੰਦਾ ਕਿ ਚਲੋ ਬੰਦਾ ਸੋਚਦਾ ਕਿ ਨਾ ਸਾਡੇ ਪਿੰਡ ਦਾ ਮੁੰਡਾ ਇੱਥੇ ਖੇਡ ਕੇ ਆਇਆ, ਚੱਲ ਇਹਨੂੰ ਸਰੋਪਾ ਪਾ ਕੇ ਸਨਮਾਨ ਕਰ ਦਈਏ, ਵੀ ਯਾਦ ਰੱਖੇ ਵੀ ਹੈ ਨਾ ਵੀ ਮੈਂ ਪਿੰਡ ਦਾ ਨਾਮ ਰੋਸ਼ਨ ਕੀਤਾ। ਮੈਨੂੰ ਹੁਣ ਕੋਈ ਸ਼ਿਕਵਾ ਨਹੀਂ ਗਾ, ਬਟ ਹੁਣ ਤਾਂ ਚਲੋ ਉਦੋਂ ਟੱਚ ਸੀਗਾ ਪੂਰਾ, ਖੇਡਦੇ ਸੀ ਉਦੋਂ ਗੱਲ ਹੁੰਦੀ ਤੇ ਗੱਲ ਵੱਖਰੀ ਸੀ, ਹੁਣ ਮੈਂ ਕਹਿਣਾ ਨਹੀਂ ਗਾ, ਬਟ ਹਾਂ ਹੁੰਦਾ ਤੇ ਉਦੋਂ ਵਧੀਆ ਸੀ।
ਪਰ ਕਹਿ ਕੇ ਸਨਮਾਨ ਕਰਵਾਇਆ ਤਾਂ ਕੀ ਕਰਵਾਇਆ?
ਕੀ ਕਰਵਾਇਆ ਹੁਣ ਤੇ ਹੁਣ ਕਰ ਵੀ ਦੇਣਗੇ, ਮੈਨੂੰ ਤਾਂ ਵੀ ਖੁਸ਼ੀ ਨਹੀਂ ਹੋਣੀ।
ਪਰ ਬਿੰਦੀ ਸੋਹਾਲੀ ਦਾ ਕਿਤੇ 25,000 ਕਹਿ ਕੇ ਖਾਲੀ ਲਿਫਾਫਾ ਤੇ ਨਹੀਂ ਕਿਸੇ ਨੇ ਫੜਾਇਆ ਬਿੰਦੀ ਸੋਹਾਲੀ ਨੂੰ ਕਿ 25,000?
ਨਹੀਂ ਨਹੀਂ
ਬਹੁਤ ਇਦਾਂ ਦੇ ਸਨਮਾਨ ਹੁੰਦੇ ਕ੍ਰਿਕਟ ਦੇ ਵਿੱਚ ਆਪਣੀ ਚ, ਕਿ 25,000 ਰੁਪਇਆ ਕਹਿ ਕੇ ਜਾਂ 31,000 ਕਹਿ ਕੇ ਲਿਫਾਫਾ ਭਾਵੇਂ ਖਾਲੀ ਫੜਾ ਕੇ ਉੱਪਰ ਲਿਖ ਜਾਂਦੇ ਆ।
ਨਹੀਂ ਨਹੀਂ।
ਕਿਤੇ ਤੇਰੇ ਨਾਲ ਵੀ ਬਿੰਦੀ ਸਾਹਿਬ ਇਦਾਂ ਹੋਇਆ
ਨਹੀਂ, ਇੱਦਾਂ ਕਦੇ ਨਹੀਂ ਹੋਇਆ ਮਦੇ।
ਜਾਂ ਕਰਵਾਇਆ ਆਪ ਆਪਣਾ ਨਾਮ ਬਣਾਉਣ ਲਈ?
ਨਹੀਂ, ਬਿਲਕੁਲ ਨਹੀਂ। ਮੈਂ ਕ੍ਰਿਕਟ ਤੋਂ ਡਰ ਕੇ ਕਹਿੰਦਾ, ਮੈਂ ਰੱਬ ਤੋਂ ਡਰ ਕੇ ਕਹਿੰਦਾ, ਕਦੇ ਕਹਿ ਕੇ ਸਨਮਾਨ ਹੀ ਨਹੀਂ ਕਰਾਇਆ। ਹਾਂ, ਇੱਕ ਇਹ ਹੁੰਦਾ ਕਿ ਮੇਰੇ ਸਨਮਾਨ ਕੈਸ਼ ਪ੍ਰਾਈਜ਼ ਬਹੁਤ ਹੋਏ, 3100, 5100, 2100, 1100, ਉਹ ਮੈਂ ਗਿਣ ਵੀ ਨਹੀਂ ਸਕਦਾ ਕਿੰਨੇ ਕੁ ਸਨਮਾਨ ਹੋ ਗਏ। ਇੱਕ ਸਨਮਾਨ ਬੋਲਿਆ ਸੀਗਾ ਬਰੌਲੀ ਕੱਪ 'ਤੇ ਲਾਲੀ ਜੱਟ ਤੇ ਗੁਰਸ਼ਰਨ ਬਿੰਦਰ ਸੀ ਕਿ ਮੋਟਰਸਾਈਕਲ ਨਾਲ, ਨਵੇਂ ਮੋਟਰਸਾਈਕਲ ਨਾਲ ਸਨਮਾਨ ਕਰਨਾ, ਜਦੋਂ ਹੁਸ਼ਿਆਰਪੁਰ 'ਚ ਕੱਪ ਹੋਇਆ। ਉਦੋਂ ਮੈਂ ਇਹ ਗੱਲ ਕਹਿਤੀ ਸੀਗੀ, ਕਿਸਾਨੀ ਅੰਦੋਲਨ ਚੱਲਦਾ ਸੀਗਾ, ਇੱਕ ਸਾਲ ਮੈਂ ਦੂਰ ਵੀ ਰਿਹਾ ਕ੍ਰਿਕਟ ਤੋਂ, ਵੀ ਕਿਸਾਨੀ ਅੰਦੋਲਨ ਚੱਲਦਾ, ਮੈਂ ਨਹੀਂ ਖੇਡੂੰਗਾ। ਮੈਂ ਇਹ ਗੱਲ ਕਹਿਤੀ ਸੀਗੀ ਕਿ ਜਿਹੜਾ ਤੁਸੀਂ ਮੈਨੂੰ ਮੋਟਰਸਾਈਕਲ ਦੇਣਾ ਉਹ ਤੁਸੀਂ ਉੱਧਰ ਦੇ ਦਿਓ, ਉਹਨਾਂ ਨੇ ਉੱਧਰ ਸੇਵਾ ਕਰਤੀ, ਆਪਾਂ ਨੂੰ ਇਹ ਖੁਸ਼ੀ ਹੈ। ਇੱਕ ਸਨਮਾਨ ਮੇਰਾ ਬੋਲਿਆ ਸੀਗਾ ਮੰਗੇ ਘੋਲੀਏ ਬਾਈ ਨੇ ਕਿ ਕੂਲਰ ਨਾਲ ਕਰਨਾ ਜਿੱਥੇ ਬਿੰਦੀ ਕਹੂਗਾ। ਉਹ ਬਾਈ ਦੇ ਮੈਨੂੰ ਅੱਜ ਵੀ ਮੈਸੇਜ ਆਉਂਦੇ ਆ WhatsApp 'ਤੇ, ਇੰਸਟਾ 'ਤੇ, Facebook 'ਤੇ, ਫੋਨ ਵੀ ਆਉਂਦੇ ਆ ਕਿ ਬਾਈ ਦੱਸ ਕਿੱਥੇ ਸਨਮਾਨ ਕਰੀਏ ਕੂਲਰ ਨਾਲ ਤੇਰਾ। ਮੈਂ ਹੀ ਬਾਈ ਨੂੰ ਹਾਂ ਨਹੀਂ ਕਰ ਰਿਹਾ, ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਹੋ ਜਾਊਗਾ। ਤੇ ਮੰਗਾ ਘੋਲੀਏ ਸੱਚੀ ਬਾਈ ਬੜਾ ਘੈਂਟ ਬਾਈ।
ਬਾਈ ਬਹੁਤ ਇਨਸਾਨ ਵਧੀਆ, ਕੋਈ 50 ਕਿੱਲਿਆਂ ਦਾ ਮਾਲਕ ਨਹੀਂਗਾ, ਬਹੁਤ ਜਿਹਨੂੰ ਕਹਿ ਦੇ ਉਹ ਜ਼ੁਬਾਨ ਪਕਾ ਕੇ ਰੱਖਦਾ। ਸਾਡਾ ਮੰਗਾ ਬਾਈ ਕਾਸਟ ਦਾ ਪ੍ਰਮੋਟਰ ਹੈ ਤੇ ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਬਿੰਦੀ ਸੋਹਾਲੀ ਆਪ ਤਾਂ ਟੀਮਾਂ 'ਚ ਫ੍ਰੀ ਖੇਡਦਾ, ਕਿਤੇ ਪਿੰਡ ਦੇ ਵਿੱਚ ਜਦੋਂ ਵੀ ਇੱਕ ਜਾਂ ਦੋ ਬਾਹਰੋਂ, ਮੇਰੇ ਹਿਸਾਬ ਨਾਲ ਜ਼ਿਆਦਾਤਰ ਨਰੋਲ ਕੱਪ ਘੱਟ ਹੁੰਦੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੀ ਧਰਤੀ ਤੇ ਜ਼ਿਆਦਾ ਇੱਕ ਜਾਂ ਦੋ ਬਾਹਰੋਂ ਹੀ ਹੁੰਦੇ ਆ। ਕਿਤੇ ਬਿੰਦੀ ਨੇ ਆਪਣਾ ਪਿੰਡ ਜਦੋਂ ਸੋਹਾਲੀ ਦੀ ਟੀਮ ਐਂਟਰ ਕਰਾਉਂਦਾ ਹੈ, ਕਿਉਂਕਿ ਬਿੰਦੀ ਨੇ ਆਪ ਕਦੇ ਪੈਸੇ ਲਏ ਨਹੀਂ, ਤੇ ਕਦੇ ਵੀ ਜਦੋਂ ਵੀ ਸਟਾਰ ਖੇਡਣ ਆਉਂਦੇ ਆ ਪਿੰਡ ਦੇ ਵਿੱਚ ਤੇਰੇ, ਜੋ ਟੂਰਨਾਮੈਂਟ ਵੀ ਕਰਾ ਕੇ ਹਟੇ ਸੀ ਪਿਛਲੇ ਸਾਲ, ਤੇ ਬਿੰਦੀ ਸੋਹਾਲੀ ਨੇ ਕਿੰਨੇ ਕੁ ਪੈਸੇ ਦਿੰਦਾ ਉਹਨਾਂ ਨੂੰ ਜਿਹੜੇ ਪਲੇਅਰ ਖੇਡਣ ਆਉਂਦੇ ਆ?
ਜੇ ਤਾਂ ਮੈਂ ਟੀਮ ਦੀ ਗੱਲ ਕਰਾਂ, ਮੇਰੀ ਟੀਮ 'ਚ ਲਗਭਗ ਸਾਰੇ ਹੀ ਪਲੇਅਰ ਖੇਡ ਚੁੱਕੇ ਆ। ਕੁਛ ਪਲੇਅਰ ਨਹੀਂ ਖੇਡ ਪਾਏ ਕਿਉਂਕਿ ਬਾਹਰ ਵੀ ਚਲੇ ਗਏ। ਤਲਵਿੰਦਰ ਨੇ ਵੀ ਖੇਡਣਾ ਸੀ, ਬਾਈ ਨੇ ਕਿਹਾ ਸੀਗਾ ਪੱਕਾ ਖੇਡੋ। ਹੋਰ ਬਹੁਤ ਸਾਰੇ ਪਲੇਅਰ ਖੇਡੇ ਆ, ਕਦੇ ਕਿਸੇ ਨੇ ਪੈਸਾ ਨਹੀਂ ਮੰਗਿਆ। ਅਸੀਂ ਖੁਦ ਆਪਦੇ, ਚਲੋ ਲਾਲੀ ਬਾਈ ਨਾ ਤੇਲ ਪਾਣੀ ਦੀ ਸੇਵਾ ਉਹਨਾਂ ਨੂੰ ਦੇ ਦਿੰਦਾ ਵੀ ਤੁਸੀਂ ਲਓ, ਕੱਲ੍ਹ ਨੂੰ ਇਹ ਨਾ ਕਹੋ ਮੈਂ ਕੋਲੋਂ ਪੈਸਾ ਲਾ ਕੇ ਆਇਆ। ਬਾਕੀ ਪਿੰਡ ਦੀ ਗੱਲ ਕਰਾਂ, ਪਿੰਡ 'ਚ ਇੰਨੇ ਟੂਰਨਾਮੈਂਟ ਹੋਏ ਆ, ਹਰੇਕ ਟੂਰਨਾਮੈਂਟ 'ਤੇ ਆਪਣੇ ਪਿਆਰ ਨੂੰ ਪਲੇਅਰ ਸਾਰੇ ਪਲੇਅਰ ਖੇਡਣ ਆਏ, ਜਿਹੜੇ ਟ੍ਰੇਨਿੰਗ ਚੱਲਦੇ ਸੀ ਉਹ ਵੀ ਆਏ। ਜੇ ਪੈਸਿਆਂ ਦੀ ਗੱਲ ਕਰਾਂ, ਜਦੋਂ ਖੇਡਦੇ ਆ ਉਹਨਾਂ ਦੇ ਉੱਤੇ ਪੈਸੇ ਲਾ ਦਿੰਦੀ ਆ ਸਾਡੀ ਕਮੇਟੀ ਕਿ ਇਹਦੇ ਛੱਕਿਆਂ 'ਤੇ, ਇਹਦੀ ਵਿਕਟਾਂ 'ਤੇ। ਪਰ ਜੇ ਮੈਂ ਗੱਲ ਕਰਾਂ ਮੇਰੀ ਟੀਮ 'ਚ ਸਾਰੇ ਸਟਾਰ ਖੇਡੇ ਆ, ਕਦੇ ਕਿਸੇ ਨੇ ਇਹ ਨਹੀਂ ਕਿਹਾ ਬਾਈ ਅਸੀਂ ਤਾਂ 5000 ਲੈਣਾ, 4000 ਲੈਣਾ, ਆਪਣੀ ਮਰਜ਼ੀ ਨਾਲ ਅਸੀਂ ਤੇਲ ਪਾਣੀ ਦੇ ਦਿੰਦੇ।
ਯਾਰੀਆਂ ਕਮਾਈਆਂ ਹੈ, ਪਿਆਰ ਕਮਾਇਆ ਬਿੰਦੀ ਨੇ, ਠੀਕ ਹੈ।
ਪਿਆਰ ਕਮਾਇਆ। ਹਾਂਜੀ ਜੀ।
ਇਹ ਕਮਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਇਹ ਸਾਰੀ ਉਮਰ ਲੱਗ ਜਾਂਦੀ ਲੋਕਾਂ ਦੀ, ਪਰ ਇਹ ਚੀਜ਼ਾਂ ਕਮਾਉਣੀਆਂ, ਪਿਆਰ ਸਤਿਕਾਰ ਬਹੁਤ ਔਖਾ, ਤੇ ਉਹਨੂੰ ਮੇਨਟੇਨ ਕਰਕੇ ਰੱਖਣਾ ਬਿੰਦੀ ਸਾਹਿਬ ਬਹੁਤ ਔਖਾ।
ਤੇ ਜਾਂਦਿਆਂ ਹੋਇਆਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਭਰਾਵਾਂ ਨੂੰ ਜਿਹੜੇ ਨਵੇਂ ਪਲੇਅਰ ਹੈ, ਤੇ ਉਹਨਾਂ ਭਰਾਵਾਂ ਨੂੰ ਜ਼ਰੂਰ ਮੈਸੇਜ ਦਿਓ ਕਿ ਜਿਹੜੇ ਭਰਾਵਾਂ ਦੇ ਸਾਫ਼ ਸੂਰਤ ਸਰੀਰ ਹੈ, ਹੱਥ ਪੈਰ ਚੰਗੇ ਹੈ, ਉਹ ਨਸ਼ਿਆਂ ਦੇ ਵਿੱਚ ਡੁੱਬੇ ਹੋਏ, ਕੋਈ ਚਿੱਟੇ ਨੂੰ, ਕੋਈ ਵੀ ਨਸ਼ਾ ਡੁੱਬੇ ਹੋਏ ਹੈ, ਉਹਨਾਂ ਨੂੰ ਗਰਾਊਂਡਾਂ ਨਾਲ ਜੁੜਨਾ ਚਾਹੀਦਾ ਜਾਂ ਨਹੀਂ ਜੁੜਨਾ ਚਾਹੀਦਾ? ਜੇ ਸਾਫ਼ ਸੂਰਤ ਹੋ ਤੁਸੀਂ, ਇੱਕ ਹੱਥ ਨਾਲ ਵੀ ਸਾਰੀ ਦੁਨੀਆ ਫੈਨ ਕਰੀ ਕੀਤੀ ਹੋਈ ਹੈ ਆਪਦੀ ਖੇਡ ਕਰਕੇ, ਤੁਹਾਡੀ ਸ਼ਖਸੀਅਤ ਹੈ ਉਹਦੇ ਕਰਕੇ।
ਇਹੀ ਮੈਸੇਜ ਦਊਂਗਾ ਕਿ ਬਾਈ ਨਸ਼ੇ ਛੱਡ ਦਿਓ ਸਾਰੇ। ਬਾਕੀ ਜੇ ਕਿਸੇ ਨਾਲ ਕੋਈ ਵੈਰ ਵਿਰੋਧ ਹੈ, ਨਫ਼ਰਤ ਹੈ, ਉਹਨੂੰ ਨਾ ਫੈਲਾਓ। ਜੇ ਗਰਾਊਂਡ ਤੱਕ ਉਹਨੂੰ ਗਰਾਊਂਡ 'ਚ ਰੱਖੋ, ਗਰਾਊਂਡ 'ਤੇ ਬਾਹਰ ਵਧੀਆ ਜ਼ਿੰਦਗੀ ਜੀਓ। ਕਈ ਬੰਦਿਆਂ ਨੂੰ ਇਹ ਲੱਗਦਾ ਕਿ ਇਹ ਸਾਨੂੰ ਐਂ ਕਰਦਾ, ਉਹ ਕਰਦਾ। ਜਿਸ ਗੱਲ ਸੱਚੀ ਹੁੰਦੀ ਹੈ ਮੈਂ ਮੂੰਹ 'ਤੇ ਕਹਿ ਦਿੰਦਾ। ਕੁਛ ਬੰਦੇ ਮੇਰੇ ਨਾਲ ਬੋਲਣੋਂ ਵੀ ਹਟ ਗਏ। ਜਿਵੇਂ ਪਿੰਡ ਦੀ ਗੱਲ ਕਰਾਂ ਤਾਂ 1300-1400 ਵੋਟ ਹੈ, 10-12 ਬੰਦੇ ਨਹੀਂ ਬੋਲਦੇ ਹੋਣਗੇ, ਬਟ ਕਈ ਬੋਲਦੇ ਵੀ ਹੈ, ਬਾਕੀ ਬੋਲਦੇ ਆ 1200-1300 ਬੰਦਾ। ਬਾਕੀ ਇਹ ਹੈ ਕਿ ਜਦੋਂ ਆਪਾਂ ਸੱਚ ਕਹਿ ਦਿੰਦੇ ਹਾਂ ਫਿਰ ਥੋੜ੍ਹੇ ਜਿਹੇ ਟਾਈਮ ਲਈ ਚੁੱਭਦਾ, ਛੱਡ ਜਾਂਦੇ ਆ ਬੰਦੇ, ਮੈਨੂੰ ਕੋਈ ਅਫਸੋਸ ਨਹੀਂ। ਪਰ ਹਾਂ, ਕਦੇ ਮੈਂ ਦਿਲ 'ਚ ਨਫ਼ਰਤ ਲੈ ਕੇ ਨਹੀਂ ਚੱਲਿਆ, ਕਦੇ ਮੈਂ ਇਹ ਨਹੀਂ ਸੋਚਿਆ ਕਿ ਇਹਦਾ ਇਹ ਮਾੜਾ ਹੋ ਜੇ, ਉਹ ਮਾੜਾ ਹੋ ਜੇ। ਰੱਬ ਤੋਂ ਡਰ ਕੇ ਕਹਿੰਦਾ ਕਿ ਆਪਾਂ ਸਭ ਦਾ ਗੁਰਦੁਆਰੇ ਵੀ ਜਾਈਦਾ, ਸਰਬੱਤ ਦਾ ਹੀ ਭਲਾ ਮੰਗੀਦਾ, ਉਹਦੇ 'ਚ ਸਾਰੇ ਹੀ ਆ ਜਾਂਦੇ, ਮੈਂ ਵੀ ਆ ਗਿਆ, ਤੂੰ ਵੀ ਆ ਗਿਆ, ਬਾਕੀ ਹੋਰ ਵੀ ਆ ਗਏ।
ਜਿਨ੍ਹਾਂ ਨੂੰ ਪ੍ਰਮਾਤਮਾ ਨੇ ਦੋ ਹੱਥ ਦਿੱਤੇ ਆ, ਤੁਹਾਡੇ ਸਾਹਮਣੇ ਜਿੰਦਾ ਜਾਗਦੀ ਮਿਸਾਲ ਹੈ। ਪ੍ਰਮਾਤਮਾ ਨੇ ਬਹੁਤ ਕੁਝ ਖੋਇਆ ਵੀ, ਪਰ ਕਦੇ ਹਿੰਮਤ ਨਹੀਂ ਹਾਰਿਆ ਬਿੰਦੀ ਸੋਹਾਲੀ ਵਾਲਾ। ਤੇ ਹਮੇਸ਼ਾ ਮਾਣ ਕਰਦਾ ਇਸ ਭਰਾ ਤੇ, ਹਮੇਸ਼ਾ ਸੱਚਾ, ਸੱਚੀ ਖੇਡ, ਸੱਚਾਈ ਹਮੇਸ਼ਾ ਬੋਲੀ ਹੈ, ਕਦੇ ਖੇਡ ਨਾਲ ਦਗਾ ਨਹੀਂ ਕਮਾਇਆ। ਨਹੀਂ ਤਾਂ ਬਹੁਤ ਪਲੇਅਰ ਆ ਜਿਨ੍ਹਾਂ ਨੂੰ ਸਭ ਸਭ ਕੁਝ ਦਿੱਤਾ, ਨਾਮ ਸਭ ਕੁਝ ਦਿੱਤਾ, ਫਿਕਸ ਵੀ ਕਰਦੇ ਆ, ਦਗਾ ਵੀ ਕਰਦੇ ਆ, ਪਰ ਉਹ ਉਹਨਾਂ ਲਈ ਇੱਕ ਮੈਸੇਜ ਹੈ ਕਿ ਅੱਗੇ ਜ਼ਰੂਰ ਆਉਣਗੀਆਂ। ਇਹ ਸਾਰਾ ਕੁਝ ਪ੍ਰਮਾਤਮਾ ਵੇਖਦਾ। ਤੇ ਇਹ ਆ ਸਾਡੇ ਨਾਲ ਸਾਡਾ ਭਰਾ ਬਿੰਦੀ ਸੋਹਾਲੀ, ਕਾਸਕੋਗੜ੍ਹ ਦਾ ਹੀਰਾ, ਜਿਹਨੇ ਇੱਜ਼ਤ, ਪਿਆਰ, ਸਤਿਕਾਰ ਕਮਾਇਆ। ਤੇ ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਸਾਰੀਆਂ ਖੁਸ਼ੀਆਂ ਦੇਵੇ ਪ੍ਰਮਾਤਮਾ, ਤੰਦਰੁਸਤੀਆਂ ਬਖਸ਼ੇ ਤੇ ਇਦਾਂ ਹੀ ਕ੍ਰਿਕਟ ਨਾਲ ਜੁੜਿਆ ਰਵੇ, ਇਦਾਂ ਹੀ ਖੇਡਦਾ ਰਵੇ, ਇਦਾਂ ਹੀ ਦੁਨੀਆ ਨੂੰ ਪਿਆਰ, ਸਤਿਕਾਰ ਤੇ ਆਪਣੀਆਂ ਸੋਹਣੀਆਂ ਸੋਹਣੀਆਂ ਵੀਡੀਓ ਕਰਕੇ ਸਾਰੀ ਦੁਨੀਆ ਦਾ ਪਿਆਰ ਖੱਟਦਾ ਰਵੇ ਤੇ ਆਸ਼ੀਰਵਾਦ ਲੈਂਦਾ ਰਵੇ ਸਾਰੇ ਸਾਡੇ ਵੱਡਿਆਂ ਦਾ। ਤੇ ਧੰਨਵਾਦ ਹੈ ਬਿੰਦੀ ਸਾਹਿਬ ਸਾਡੇ ਨਾਲ ਜੁੜਨ ਲਈ, ਟਾਈਮ ਕੱਢਣ ਲਈ। ਤੇ ਮਿਲਦੇ ਹਾਂ ਆਪਾਂ ਇਦਾਂ ਹੀ ਕੋਈ ਨਵੇਂ ਭਰਾ ਨਾਲ ਜਲਦੀ ਅਗਲੇ ਇੰਟਰਵਿਊ ਦੇ ਵਿੱਚ, ਕੋਈ ਨਵੀਂ ਸ਼ਖਸੀਅਤ, ਕੋਈ ਵੱਖਰਾ ਸਵਾਲ ਹੋਣਗੇ। ਜੇ ਕੋਈ ਸਵਾਲ ਰਹਿੰਦਾ ਹੋਇਆ ਤੇ ਜਰੂਰ ਕਮੈਂਟ ਕਰਿਓ, ਤੇ ਕਿਵੇਂ ਲੱਗੀ ਆਪਣੀ ਬਿੰਦੀ ਭਰਾ ਨਾਲ ਇੰਟਰਵਿਊ, ਇਸ ਬਾਰੇ ਵੀ ਜਰੂਰ ਦੱਸਣਾ। ਇਦਾਂ ਹੀ ਪਿਆਰ ਦਿੰਦੇ ਰਹੋ। ਮਿਲਦੇ ਹਾਂ ਅਗਲੀ ਇੰਟਰਵਿਊ 'ਚ।
ਬਹੁਤ ਬਹੁਤ ਧੰਨਵਾਦ।
ਧੰਨਵਾਦ।